ਹੋਰ ਭਰਜਾਈ,
ਹਾਂਜੀ, ਆਜੋ ਆਜੋ, ਲੰਘਿਓ।
ਹੋਰ ਠੀਕ ਹੋ? ਬਾਈ ਹੈ ਘਰੇ?
ਹਾਂਜੀ, ਹੈਗੇ ਆ, ਅੰਦਰ ਬੈਠੇ ਆ ਉਹ ਤਾਂ।
ਅੰਦਰ ਨੇ?
ਹਾਂ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਠੀਕ ਆ। ਚਲ ਝਾੜੂ ਤਾਂ ਲੱਗ ਗਿਆ ਗਾ। ਪਾਣੀ ਪੂਣੀ ਦਵਾਂ ਜਾ ਕੇ, ਚਾਹ ਪਾਣੀ ਬਣਾ ਕੇ ਦਵਾਂ ਕੁਛ। ਉਹਨਾਂ ਨੇ ਕਹਿਣਾ ਪੁੱਛਿਆ ਹੀ ਨਹੀਂ ਹੈਗਾ ਚਾਹ ਪਾਣੀ ਮੈਨੂੰ।
ਆ ਬਾਹਰੇ ਲਾਣੇਦਾਰ ਨੀ ਕੋਲੇ ਪਤਾ ਨਹੀਂ ਕੌਣ ਬੋਲੀ ਜਾਂਦਾ, ਕਿਹੜਾ ਇਹ ਵਕੀਲ ਆ। ਓਏ ਲੰਘਿਆ ਆ ਜਾ ਵਕੀਲ, ਲੰਘਿਆ ਲੰਘਿਆ, ਅੰਦਰ ਹੀ ਆ ਜਾ।
ਹੋਰ ਕਿਵੇਂ ਸੁੱਖੀ?
ਵਧੀਆ ਵਧੀਆ, ਹੋਰ ਦੱਸ ਕੀ ਹਾਲ ਆ?
ਵਧੀਆ, ਠੀਕ ਠਾਕ। ਭਰਜਾਈ ਸੰਭਰ ਤੇ ਲਾ ਰੱਖਿਆ।
ਉਹ ਸੰਭਰ ਨੇ, ਬੁੜੀਆਂ ਨੇ ਆਪਦੇ ਕੰਮ ਤਾਂ ਕਰਨੇ ਹੀ ਨੇ। ਹੋਰ ਵਿਹਲੀ ਬਹਿਣ ਵਾਸਤੇ ਉਹਨੂੰ ਲੈ ਆਇਆ ਵੀ ਦੇਖਣਾ ਹੈਗਾ ਵਿਹਲੀ ਬਿਠਾ ਕੇ ਹੈ।
ਮੈਂ ਤਾਂ ਜਦੋਂ ਆਉਣਾ ਸੰਭਰ ਦੀ ਹੁੰਦੀ ਹੈ ਵਿਚਾਰੀ।
ਉਹ ਘਰ ਦੇ ਕੰਮਕਾਰ ਤਾਂ ਕਰਨੇ ਨੇ ਅਗਲੀ ਨੇ, ਹੋਰ ਘਰ ਆਈ ਦਾ ਕੰਮ ਕੀ ਹੁੰਦਾ? ਤਾਂ ਹੀ ਤਾਂ ਘਰ ਵਾਲੀ ਕਹਿੰਦੇ ਨੇ ਹੈ, ਘਰ ਵਾਲੀ ਤਾਂ ਹੀ ਕਹਿੰਦੇ ਵੀ ਘਰ ਦਾ ਰੋਟੀ ਟੁੱਕ ਕਰਨਾ ਹੈ, ਜਵਾਕਾਂ ਨੂੰ ਸਾਂਭਣਾ, ਘਰ ਦੇ ਕੰਮ ਉਹ ਘਰ ਵਾਲੀ ਦੇ ਹੁੰਦੇ ਨੇ ਹੈ।
ਸਹੀ ਗੱਲ ਹੈ। ਹਾਂ, ਹੋਰ ਦੱਸ।
ਵਧੀਆ।
ਮੈਂ ਚਾਬੀ ਲੈਣ ਆਇਆ ਸੀ ਕੋਠੇ ਦੀ।
ਕਿਉਂ, ਮੋਟਰ ਚਲਾਉਣੀ ਆ ਤੇਰੀ ਮੋਟਰ
ਹਾਂ, ਉਹ ਤਾਂ ਖਰਾਬ ਹੋ ਰਹੀ ਹੈ।
ਆਲੂ ਭਾਜੀ ਪਾਣੀ। ਹਾਂ,
ਖਰਾਬ ਹੋ ਗਈ, ਮੱਚ ਗਈ?
ਹੂੰ ਪਤਾ ਨਹੀਂ ਕਹਿੰਦਾ ਸ਼ਾਰਟ ਹੋ ਗਈ ਯਾਰ, ਨਾ ਬੱਚਿਆਂ 'ਚ ਪਤਾ ਦੱਸੇ ਮਿਸਤਰੀ।
ਹੂੰ।
ਚਾਹ ਬਣਾਈਏ ਫਿਰ?
ਚਾਹ ਪੀਂਗਾ?
ਜ਼ਿਆਦਾ ਪੀ ਕੇ ਉਰੇ ਹੀ ਆਇਆ ਮੈਂ, ਮੋਟਰ ਦੀ ਚਾਬੀ ਕਾਹਲੀ ਹੈ ਮੈਨੂੰ।
ਚੱਲ ਕਾਲੀ ਐ ਇਹਨੂੰ।
ਬਣਾ ਲੈਂਦੇ ਥੋੜੀ ਜਿਹੀ।
ਨਾ ਜੀ ਨਾ,
ਚੱਲ ਗਰਮੀ ਐ, ਛੱਡ ਪਰੇ।
ਬਾਹਰ ਠੰਡਾ ਪਾਣੀ ਵੀ ਉਹ ਹੁੰਦੇ ਆ।
ਚੱਲ ਕੋਈ ਨਾ, ਛੱਡ ਪਾਣੀ ਦਾ ਤਾਂ।
ਹੂੰ
ਤੇ ਕੋਈ ਨਾ, ਚਲਾ ਲਈ ਮੋਟਰ ਦੀ ਕੋਠੀ, ਜਿਹੜੀ ਮੋਟਰ ਆ ਕੋਠਾ ਗਾ, ਉਹਦੇ ਪਿੱਛੇ ਇੱਕ ਇੱਟ ਪਈ ਆ, ਉਹਦੇ ਥੱਲੇ ਪਈ ਆ ਚਾਬੀ।
ਹੂੰ ਹਾਂ, ਜਿੱਥੇ ਪਹਿਲਾਂ ਰੱਖਦਾ ਹੁੰਦਾ ਸੀ।
ਹਾਂ ਹਾਂ, ਉੱਥੇ ਹੀ ਪਈ ਹੈਗੀ।
ਠੀਕ ਹੈ, ਚੱਲ ਜੇ ਮੈਂ ਬੰਦ ਕਰਕੇ ਜਾਊਂ, ਉੱਥੇ ਰੱਖ ਕੇ ਜਾਊਂ ਫਿਰ।
ਹਾਂ ਹਾਂ, ਉੱਥੇ ਹੀ ਰੱਖ ਜੀ ਚਾਬੀ।
ਠੀਕ ਹੈ।
ਕਿੱਡੀ ਕਿੱਡੀ ਹੋ ਗਈ ਚਰੀ?
ਤੇਰੀ ਆਹ ਤਾਂ ਲਾਈ ਆ ਤੈਨੂੰ ਹੋਈ ਆ, ਮੈਂ ਕਿਹਾ ਮੱਚ ਨਾ ਜਾਵੇ, ਔੜ ਜੀ ਲੱਗ ਗਈ ਇਹਨੂੰ।
ਹਾਂ ਚੱਲ ਪਾਣੀ ਪੂਣੀ ਲਾ ਦੀ। ਅਹ ਬਹੁਤ ਖਣਿਆ ਤੀ
ਹਾਂ, ਕੱਲ ਖੜਾ ਸੀ।
ਉਹਦੇ ਕਹਿੰਦਾ ਇਹ ਨਾ ਤੂੰ ਗਿਆਰਾਂ ਇੱਕੀ ਗਿਆਰਾਂ ਇੱਕੀ ਖਣਿਆ ਆਈ ਆ।
ਹਾਂ, ਗਿਆਰਾਂ ਇੱਕੀ ਆਉਂਦਾ ਦਾ। ਦੇਖੋ ਝਾੜ ਵਧੀਆ ਉਹਦਾ।
ਬਸ ਠੀਕ ਹੈ, ਰੇਟ ਹੁੰਦੇ ਝਾੜ ਤਾਂ ਪੰਜਾਹ ਸੱਠ ਮਣ ਦੇ ਵਿਚਾਲੇ ਹੀ ਹੁੰਦਾ, ਰੇਟ ਵਧੀਆ ਮਿਲ ਜਾਣਾ ਚਾਰ ਚੋਰ ਹਜ਼ਾਰ ਦਾ, ਫੇਰ ਵਧੀਆ ਨਿਕਲ ਜਾਣਾ।
ਹਾਂ, ਸਹੀ ਗੱਲ ਹੈ।
ਮੁੱਛਲ ਲਾ ਲੈਣਾ ਮਾੜੀ ਮੋਟੀ, ਮੁੱਛਲ ਨਹੀਂ ਲਾਈ।
ਚਲੋ ਨਾ, ਫਿਰ ਇੱਕੋ ਹੀ ਲਾਤਾ ਯਾਰ, ਫਿਰ ਐਂ ਵਾਰ ਵਾਰ।
ਚੱਲ ਵਧੀਆ,
ਚੱਲ ਠੀਕ ਆ ਫਿਰ।
ਠੀਕ ਆ, ਚੰਗਾ। ਹਲੇ ਉੱਥੋਂ ਚੱਕ ਲਈ ਚਾਬੀ, ਚੰਗਾ।
ਚੰਗਾ, ਬਸ ਸੇਵਾ ਨੂੰ ਕੀ ਆ, ਬਾਅਦ ਹੱਥ ਨਹੀਂ ਮਿਲਦੇ।
ਹੋਰ ਸੇਵਾ ਦੱਸ ਕੋਈ? ਚੰਗਾ ਚੰਗਾ ਚੰਗਾ, ਠੀਕ ਆ।
ਲੈ ਸਿਮਰ ਨੂੰ ਕਹਾਂ ਚਾਹ ਬਣਾਊਗੀ। ਇਹ ਕਿਵੇਂ ਪੈ ਜੀ ਗਈ, ਪੂਰਾ ਲੈ ਕੇ ਪੈ ਗਈ। ਇਹਨੂੰ ਕਿਹਾ ਉਹ ਸਿਮਰ, ਸਿਮਰ ਕੀ ਗੱਲ ਹੋ ਗਈ,
ਹਾਂ, ਪਤਾ ਨਹੀਂ ਮੈਨੂੰ ਬੁਖਾਰ ਲੱਗਦਾ ਗਾ।
ਇੰਨਾ ਪਿੰਡਾ ਤੱਤਾ ਹੋਇਆ ਪਿਆ?
ਹਾਂ,
ਓਹੋ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਟਾਈਮ ਨਾਲ ਕੰਮ ਨਿਬੇੜ ਲਿਆ ਕਰ, ਇੰਨਾ ਕੋਲਾ ਕਰਦੇ ਨੇ, ਬੁਖਾਰ ਚੜ ਗਿਆ।
ਤੁਸੀਂ ਦਵਾਈ ਦਵਾ ਲਿਆਉਂਦੇ ਮੈਨੂੰ।
ਦਵਾਈ ਦਾ ਪੰਗਾ ਉਹੀ ਹੈਗਾ, ਮੈਂ ਉਹਨਾਂ ਨਾਲ ਭੋਗ ਤੇ ਜਾਣਾ ਮੋਗੇ ਕਣੀ, ਆਪਣੇ ਨੰਬਰਦਾਰਾਂ ਨਾਲ ਕਿਹਾ ਹੋਇਆ ਹੈਗਾ, ਆਪਣੀ ਗੱਡੀ ਲੈ ਕੇ ਜਾਣਗੇ, ਉਹਨਾਂ ਕੋਈ ਡਰਾਈਵਰ ਨਹੀਂ ਹੈਗਾ।
ਤੇ ਫਿਰ ਮੈਨੂੰ ਦਵਾਈ ਕੌਣ ਦਵਾਊਗਾ?
ਦਵਾਈ ਦਾ ਮੈਂ ਤੇਰਾ ਕੋਈ ਕਰਦਾ ਹੱਲ, ਦਵਾਈ ਪੰਗਾ ਤੈਨੂੰ ਬੁਖਾਰ ਯਾਰ ਦੇਖਾਂ ਜ਼ਿਆਦੇ ਆ ਹਨਾ,
ਹਾਂ,
ਤੇ ਦਵਾਈ ਦਾ ਉਹਨੂੰ ਨਾ ਵਕੀਲ ਨੂੰ ਨਾ ਭੇਜਦਾ।
ਲੈ ਦੇਖੀ ਮੈਂ ਕਿਵੇਂ ਜਾਊਂਗੀ ਉਹਦੇ ਨਾਲ।
ਉਹ ਕੁਛ ਨਹੀਂ ਹੁੰਦਾ, ਜੱਗੀ ਡਾਕਟਰ ਤੋਂ ਦਵਾਈ ਦਵਾ ਲਿਆਊਗਾ ਲਹਿਰੇ ਤੋਂ।
ਐਵੇਂ ਲੋਕ ਤੁਹਾਨੂੰ ਪਤਾ ਉਹੀ ਗੱਲਾਂ ਬਣਾ ਲੈਂਦੇ ਨੇ।
ਉਹ ਗੱਲਾਂ ਨੂੰ ਕੀ ਆ, ਉਹ ਤਾਂ ਆਪਾਂ ਨਾ ਆਪਦੇ ਹੀ ਹੈਗਾ,
ਆਪ ਤਾਂ ਤਾਂ ਹੈਗਾ ਫਿਰ ਹੁਣ।
ਸਕਿਆਂ ਕਿਉਂ ਹੀ ਤਾਂ ਵੀ ਐਂ ਕੀ ਹੁੰਦਾ।
ਨਹੀਂ ਦੇਖੀ ਤੁਸੀਂ ਚੱਲ ਜਾਂਦੇ ਨਾਲ।
ਉਹ ਮੈਨੂੰ ਉਧਰ ਹੁਣ ਮੈਂ ਕਿਹਾ ਹੋਇਆ, ਹੁਣ ਮੈਂ ਗੱਡੀ ਲੈ ਕੇ ਜਾਣੀ ਹੈਗੀ, ਹੋਰ ਕੋਈ ਗੱਡੀ ਵਾਲਾ ਬੰਦਾ ਨਹੀਂ ਹੈਗਾ, ਨਹੀਂ ਤਾਂ ਮੈਂ ਉਹਨੂੰ ਭੇਜ ਦਿੰਦਾ। ਏਦਾਂ ਨਾ ਕਰ ਤੂੰ ਬਾਗ ਜੀ, ਕੁਛ ਨਹੀਂ ਹੁੰਦਾ, ਐਂ ਕੀ ਹੁੰਦਾ, ਲੋਕ ਤਾਂ ਕਹਿੰਦੇ ਹੀ ਰਹੇ ਨੇ ਹਨਾ।
ਚੱਲ ਠੀਕ ਆ। ਚੱਲ ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗਦਾ।
ਹੋਰ ਬਾਗ ਜੀ ਉਹਦਾ ਮੈਂ ਉਹਨੂੰ ਕਹਿ ਦਿੰਦਾ ਚੰਗਾ।
ਠੀਕ ਆ।
ਹਾਂ, ਤੇ ਆ ਫੋਨ ਇੱਥੇ ਪਿਆ, ਮੈਂ ਮਾੜਾ ਸੁਨੇਹਾ ਲਾਈ ਦਿੰਦਾ ਹਨਾ, ਇੱਧਰ ਪਿਆ ਫੋਨ ਮੇਰਾ।
ਹੂੰ। ਹਾਂ, ਇੱਥੇ ਪਿਆ ਸੀ, ਮੇਰਾ ਵੀ ਉਰੀ ਪਿਆ।
ਅੱਛਾ, ਦੋ ਮਿੰਟ ਮੈਂ ਲਾਉਣਾ ਵਕੀਲ ਨੂੰ।
ਚੱਕਰ ਆਈ ਜਾਂਦੇ ਨੇ ਦੇਖੀ ਮੈਨੂੰ ਤਾਂ।
ਕੋਈ ਨਾ, ਮੈਂ ਮੈਂ ਕਹਿ ਨਾ ਵਕੀਲ ਨੂੰ, ਕੋਈ ਟੈਨਸ਼ਨ ਨਾ ਲਓ, ਠੀਕ ਹੈ, ਮੈਂ ਦੱਸ ਦਿੰਦਾ। ਉਹ ਆ ਕਿਵੇਂ ਵਕੀਲ, ਹੋ ਠੀਕ ਆ? ਉਹ ਐਂ ਕਰੀ ਯਾਰ, ਮੈਂ ਉਹਨਾਂ ਭੋਗ ਤੇ ਜਾਣਾਗਾ। ਹਾਂ ਹਾਂ ਹਾਂ, ਉਹਨਾਂ ਨੇ ਤੇ ਗੱਡੀ ਲੈ ਕੇ ਜਾਣੀ ਆ, ਤੇ ਤੇਰੇ ਭਰਜਾਈ ਥੋੜੀ ਬਿਮਾਰ ਜਿਹੀ ਹੋ ਗਈ ਤੇ ਬੁਖਾਰ ਜਿਹਾ ਚੜ ਗਿਆ ਇਹਨੂੰ, ਐਂ ਕਰੀ ਲਹਿਰੇ ਜੱਗੀ ਡਾਕਟਰ ਤੇ ਲੈ ਜੀ। ਕੋਈ ਨਾ ਟਾਈਮ ਕੱਢ ਲਈ ਤਾਂ ਕੀ ਆ, ਜ਼ਿਆਦਾ ਬਿਮਾਰ ਆ, ਮੈਨੂੰ ਐ ਉੱਧਰ ਜਾਏ ਬਿਨਾਂ ਸਰਨਾ ਨਹੀਂ। ਹਾਂ ਹਾਂ ਹਾਂ, ਬਸ ਕੋਈ ਨਾ, ਮੈਂ ਤਾਂ ਜਾਂਦਾ ਸੀ ਹੁਣ, ਮੈਂ ਤਿਆਰੀ ਕਰ ਲਈ ਸੀ, ਤੂੰ ਐਂ ਕਰੀ ਅੱਧੇ ਘੰਟੇ ਤੱਕ ਆ ਜੀ ਚੰਗਾ। ਹੋਰ ਹੋਰ ਜ਼ਿਆਦਾ ਬਿਮਾਰ ਆ, ਗੱਡੀ ਮੈਂ ਉੱਧਰ ਲੈ ਕੇ ਜਾਊਂਗਾ, ਕੋਈ ਨਾ, ਇਹ ਤਾਂ ਮੋਟਰਸਾਈਕਲ ਤੇ ਬਹਿ ਜੂਗੀ, ਕੋਈ ਚੱਕਰ ਨਹੀਂ। ਹਾਂ ਚੱਲ ਆ ਜੀ ਅੱਧੇ ਘੰਟੇ ਤੱਕ ਚੰਗਾ। ਹਾਂ ਠੀਕ ਆ, ਚੰਗਾ, ਕੋਈ ਨਾ ਆ ਜੂਗਾ ਚੰਗਾ।
ਠੀਕ ਆ।
ਹੂੰ, ਨਾ ਨੂੰ ਲਾਉਣੇ ਨਾ ਨਾ ਕੇ ਸਰੀਰ ਸੈੱਟ ਹੋ ਜੂਗਾ।
ਨਹੀਂ, ਮੈਨੂੰ ਠੰਡ ਲੱਗਦੀ ਆ।
ਠੰਡ ਲੱਗਦੀ ਆ ਇੰਨੀ ਗਰਮੀ 'ਚ?
ਹਾਂ।
ਚੱਲ ਕੋਈ ਨਾ, ਫਿਰ ਮੈਂ ਜਾਣਾ ਚੰਗਾ, ਤੇ ਤੂੰ ਆਪਦਾ ਧਿਆਨ ਰੱਖੀ, ਆ ਜੂਗਾ ਚੰਗਾ, ਫਿਰ ਵਗ ਜੀ।
ਠੀਕ ਆ।
ਹੋਰ ਕੋਈ ਨਾ, ਐਂ ਫਿਕਰ ਨਹੀਂ ਕਰਿਓ, ਕੁਛ ਨਹੀਂ ਹੁੰਦਾ, ਠੀਕ ਹੋ ਜੂਗਾ ਸੈੱਟ ਆਪੇ।
ਠੀਕ।
ਹਾਂ ਚਲ ਮੈਂ ਜਾਵਾਂ ਹਨਾ, ਅਗਲੇ ਨੂੰ ਭੋਗ ਤੋਂ ਵੇਲਾ ਹੁੰਦਾ ਯਾਰ ਹਨਾ।
ਠੀਕ ਆ। ਠੀਕ ਆ।
ਚੰਗਾ, ਓਕੇ ਬਾਏ, ਠੀਕ ਹੈ, ਧਿਆਨ ਰੱਖੀ।
ਠੀਕ ਆ ਜੀ।
ਚੰਗਾ।
ਕਹਿ ਤਾਂ ਗਿਆ, ਦੇਖੀ ਉਹਦੇ ਨਾਲ ਚੱਲ ਜਾਈ। ਨਾਲੇ ਲੋਕਾਂ ਦਾ ਪਤਾ ਗਾ, ਉਹੀ ਖੰਭਾਂ ਦੇ ਡਾਰਾ ਬਣਾ ਦਿੰਦੇ ਨੇ, ਉਹੀ ਗੱਲਾਂ ਬਣਾ ਲੈਣਗੇ ਵੀ ਬਸ ਪਤਾ ਨਹੀਂ ਕੀ ਗੱਲ ਹੈਗੀ। ਚੱਲ ਕੋਈ ਨਾ, ਹੁਣ ਜਦੋਂ ਇਹਨਾਂ ਨੇ ਕਹਿ ਤਾ ਫਿਰ ਚਲੀ ਜਾਊਂਗੀ ਨਾਲ ਮੈਂ ਦਵਾਈ ਲੈਣ। ਦਵਾਈ ਤਾਂ ਲਿਆਉਣੀ ਹੀ ਪੈਣੀ ਹੈਗੀ। ਚਲ ਦੇਖਦੀ ਆ। ਹਾਏ ਰੱਬਾ।
ਭਰਜਾਈ ਨੂੰ ਵੀ ਦਵਾਈ ਦਵਾ ਲਿਆ ਮੈਂ ਯਾਰ, ਮੈਨੂੰ ਵੀ ਆਪ ਕੰਮ ਆ ਖੇਤ। ਚੱਲ ਅੱਧੇ ਘੰਟੇ ਚ ਮੁੜ ਆਉਂਗਾ, ਹੋਰ ਕੀ ਆ। ਭਰਜਾਈ, ਭਰਜਾਈ ਕਿੱਥੇ ਬੈਠੇ ਨੇ, ਸੁੱਤੇ ਪਏ? ਉਹ ਭਰਜਾਈ, ਫੋਨ ਆਇਆ ਸੁੱਖੀ ਦਾ, ਦਵਾਈ ਦਵੂਈ ਵਾਸਤੇ ਗਏ ਤੇ ਉਹਨਾਂ ਨੇ।
ਹਾਂਜੀ ਹਾਂਜੀ, ਦਵਾਈ ਲੈ ਕੇ ਆਉਣੀ ਸੀਗੀ। ਆਹ ਖੜਾ ਮੋਟਰਸਾਈਕਲ।
ਹੈਗਾ ਤੇਰੇ ਇਹਨਾਂ ਚ ਮੋਟਰਸਾਈਕਲ 'ਚ?
ਹਾਂਜੀ ਹਾਂਜੀ, ਚਾਬੀ ਵੀ ਲੱਗੀ ਹੈ ਵਿੱਚੇ।
ਸੁੱਖੀ ਆਪ ਕਿੱਧਰ ਗਿਆ?
ਉਹਨਾਂ ਨੂੰ ਕੰਮ ਸੀਗਾ, ਉਹ ਚਲੇ ਗਏ।
ਚੱਲ ਫਿਰ ਤੁਸੀਂ ਲਾਓ ਜਿੰਦਾ ਕੁੰਡਾ, ਫਿਰ ਬਾਹਰ ਨਿਕਲੋ ਫਿਰ।
ਹਾਂਜੀ ਹਾਂ, ਚਲਾ ਲਓਗੇ ਨਾ ਤੁਸੀਂ?
ਹੋਰ ਭਾਬੀ, ਮੈਂ ਆਣ ਜਾਣ ਲੱਗਦਾ ਕਿ ਤੈਨੂੰ। ਫੜ। ਚੱਲ ਆ ਭਰਜਾਈ ਬੈਠ, ਆ ਇੰਤਜ਼ਾਰ ਗੇਟ ਕਿ ਕੋਈ ਚੱਕਰ ਨਹੀਂ।
ਨਾ ਨਾ, ਹੈਗੇ ਆ ਕਿਰਾਏਦਾਰ।
ਇਹ ਤਾਂ ਯਾਰ ਸੁੱਖੀ ਦੇ ਘਰ ਵਾਲੀ ਐ, ਹੈ ਟੰਗੀ ਇਹਨੂੰ ਵਕੀਲ ਫਿਰਦਾ ਹੈਗਾ, ਸਮਝ ਤੋਂ ਬਾਹਰ ਹੈ ਯਾਰ। ਉਹ ਤਾਂ ਅੱਜ ਮੋਗੇ ਕੰਨੀ ਭੋਗ ਤੇ ਗਿਆ ਨੰਬਰਦਾਰਾਂ ਦੇ ਨਾਲ ਰਿਸ਼ਤੇਦਾਰੀ ਚ। ਮੈਨੂੰ ਤਾਂ ਦਾਲ ਕਾਲੀ ਲੱਗਦੀ ਐ। ਫਿਰ ਵੀ ਆਪਣਾ ਯਾਰ ਦੋਸਤ ਹੈ ਸੁੱਖੀ ਯਾਰ, ਆਪਣਾ ਦੱਸਣ ਦਾ ਫਰਜ਼ ਬਣਦਾ ਉਹਨੂੰ ਦੱਸੀਏ ਵੀ ਮਗਰੋਂ ਤੇਰੇ ਘਰ ਵਾਲੀ ਨੂੰ ਵਕੀਲ ਲਈ ਜਾਂਦਾ ਸੀਗਾ। ਮੈਨੂੰ ਤਾਂ ਦਾਲ ਹੀ ਕਾਲੀ ਲੱਗਦੀ ਐ। ਚੱਲ ਕੋਈ ਨਹੀਂ, ਆਉਣ ਤੇ ਦੱਸਾਂਗੇ ਉਹਨੂੰ। ਇਹ ਸ਼ਰੇਆਮ ਹੀ ਪਤੰਦਰ ਲਈ ਜਾਂਦਾ ਹੈਗਾ, ਮੈਨੂੰ ਲੱਗਦਾ ਸਾਰੀ ਦਾਲ ਹੀ ਕਾਲੀ ਹੋ ਰਹੀ ਹੈ। ਚੱਲ ਕੋਈ ਨਹੀਂ, ਵਕੀਲ ਤੇਲ ਤਾਂ ਟੰਗਾਉਣਾ ਜਾਊ ਮੈਂ ਅੱਜ।
ਇੱਥੇ ਰੋਕ ਦੋ।
ਆ ਲੈ ਭਰਜਾਈ, ਆ ਮੈਥੋਂ ਨਹੀਂ ਚੜਦਾ ਭਾਈ ਇੱਥੇ।
ਚਲੋ ਕੋਈ ਨਾ, ਇੱਥੇ ਖੜਾ ਦੋ, ਆਪੇ ਕਰ ਲੈਣਗੇ ਅੰਦਰ।
ਹਾਂ, ਤੇ ਦਵਾਈ ਆਪਦੀ ਸਾਂਭ ਲਈ?
ਹਾਂ ਹਾਂ, ਹੈਗੀ ਆ ਮੇਰੇ ਕੋਲ।
ਆ ਲਓ ਚਾਬੀ।
ਆ ਜਾਓ ਵੀਰੇ, ਚਾਹ ਪੀ ਕੇ ਚੱਲ ਜਾਓ।
ਨਾ ਨਾ, ਚਾਹ ਨਹੀਂ ਪੀਂਦਾ ਬਸ ਤੁਸੀਂ ਇਹ- ਨਾ ਨਾ, ਬਸ ਓਕੇ।
ਪਾਣੀ ਤਾਂ ਪੀ ਜਾਓ। ਚਲੋ ਠੀਕ ਹੈ।
ਆਈ ਨਹੀਂ ਸਿਮਰ ਵੀ ਸੂਟ ਇਹ ਦੇਖ ਕੇ, ਕਹਿੰਦੀ ਮੈਂ ਸੂਟ ਦੇਖ ਕੇ ਆਉਣੀ ਆ। ਪਤਾ ਨਹੀਂ ਬੁੜੀਆਂ ਹੀ ਬਾਹਲਾ ਟਾਈਮ ਲਾ ਆਉਂਦੀ, ਮੁੜ ਕੇ ਉੱਥੇ ਹੀ ਬੈਠੀਆਂ ਰਹਿੰਦੀਆਂ ਨੇ। ਹੁਣ ਸੂਟ ਹੀ ਨਹੀਂ ਦੇਖੇ ਗਈ ਨਾ। ਬੁੜੀਆਂ ਨੂੰ ਪੁੱਛੇ ਵੀ ਕਿਸੇ ਨੂੰ ਦਿਖਾ ਕੇ ਕੀ ਲੈਣਾ ਤੁਸੀਂ, ਲੈਣ ਦੀਆਂ ਤਾਂ ਆਪਣੀ ਮਰਜ਼ੀ ਦੇ ਨੇ। ਹੈਂ।
ਸੁੱਖੀ,
ਆਇਆ ਕਰਮਜੀਤ ਆਇਆ।
ਉਹ ਕੀ ਹਾਲ ਆ ਬਾਈ?
ਵਧੀਆ ਵਧੀਆ।
ਹੋ ਠੀਕ ਹੈ?
ਵਧੀਆ।
ਭਰਜਾਈ ਕਿੱਧਰ ਭਾਗੀ?
ਉਹ ਭਰਜਾਈ ਉਹਨਾਂ ਦੇ ਸੂਟ ਦੇਖਣ ਗਈ ਹੋਈ ਆ ਕਰਤਾਰੇ ਕੇ, ਉਹ ਵਿਆਹ ਜਿਹਾ ਰੱਖਿਆ ਤੈਨੂੰ ਪਤਾ ਕੁੜੀ ਦਾ, ਉਹ ਬਰੀ ਦਾ ਸਮਾਨ ਸਮੂਨ ਦਿਖਾਉਂਦੇ ਹੋਣੇ ਫਿਰ।
ਉਹ ਤਾਂ ਮੈਨੂੰ ਪਤਾ ਹੈ, ਮੈਂ ਤਾਂਹੀਓ ਆਇਆ ਸੀ ਦੇਖ ਕੇ ਵੀ ਉਹ ਹੈ ਨਹੀਂ ਘਰੇ।
ਕਿਉਂ?
ਕੋਈ ਗੱਲ ਹੀ ਇਹੀ ਜਿਹੀ ਦੀ ਤੇਰੇ ਨਾਲ ਗੱਲ ਕਰਨੀ ਸੀ, ਮਹਾ ਉਹਦੇ ਹੁੰਦੇ ਤਾਂ ਆਪਾਂ ਗੱਲ ਵੀ ਨਹੀਂ ਕਰ ਸਕਦੇ।
ਇਹੀ ਜੀ ਕਿਹੜੀ ਗੱਲ ਆ?
ਗੱਲ ਤਾਂ ਯਾਰ ਬਾਈ ਹੁਣ ਕੀ ਦੱਸਾਂ ਯਾਰ ਤੈਨੂੰ, ਦੱਸਾਂ ਕਿ ਨਾ ਦੱਸਾਂ? ਜੇ ਤੂੰ ਦੱਸਾਂਗਾ ਤੈਨੂੰ ਤੂੰ ਯਕੀਨ ਜਾਂ ਨਹੀਂ ਕਰਨਾ ਮੇਰੀ ਗੱਲ ਤੇ।
ਉਹ ਤੂੰ ਮੇਰਾ ਯਾਰ ਆ ਯਾਰ ਕਰਮਜੀਤ, ਦੱਸੇਗਾ ਕਿਉਂ ਨਹੀਂ? ਆਪਣੇ 'ਚ ਕੁਛ ਵੰਡਿਆ ਯਾਰ?
ਉਹ ਯਾਰ ਇਸੇ ਕਰਕੇ ਤਾਂ ਮੈਂ ਯਾਰੀ ਦਾ ਫਰਜ਼ ਨਿਭਾਉਣ ਵਾਸਤੇ ਤੈਨੂੰ ਤੇਰੇ ਕੋਲ ਤਾਂਹੀਓ ਆਇਆ ਵੀ ਉਹ ਘਰੇ ਨਹੀਂ ਹੈਗੀ ਹੁਣ। ਜਿੱਦੇ ਤੂੰ ਨੰਬਰਦਾਰਾਂ ਨਾਲ ਭੋਗ ਤੇ ਨਹੀਂ ਕਦੀ ਮੋਗੇ?
ਹਾਂ ਹਾਂ, ਗੱਡੀ ਲੈ ਕੇ ਮੈਂ ਆਪਦੇ ਗਿਆ ਸੀ।
ਹਾਂ, ਉਹਦੇ ਤੇਰੇ ਘਰ ਵਾਲੀ ਨੂੰ ਯਾਰ ਵਕੀਲ ਮੋਟਰਸਾਈਕਲ ਤੇ ਬਿਠਾਈ ਫਿਰਦਾ ਸੀ।
ਹਾਂ,
ਮੈਨੂੰ ਤਾਂ ਕੋਈ ਦਾਲ ਚ ਕਾਲਾ ਲੱਗਦਾ ਯਾਰ।
ਵਕੀਲ ਉਦੋਂ ਜਿੱਦਾਂ ਮੈਂ ਭੁਗਤ ਗਿਆ ਸੀ, ਉਹਦੇ ਲਹਿਰੇ ਲੈ ਕੇ ਗਿਆ ਹੋਊਗਾ।
ਪਤਾ ਨਹੀਂ ਕਿੱਥੇ ਲਈ ਜਾਂਦਾ ਸੀ ਉਹ, ਕਿਹੜਾ ਐ ਨੂੰ ਲੈ ਗਿਆ, ਕਿਹੜਾ ਐ ਨੂੰ ਲੈ ਗਿਆ।
ਉਹ ਕਾਹਨੂੰ ਲੈ ਗਿਆ ਪਤੰਦਰਾ, ਉਹ ਤਾਂ ਮ- ਬਿਮਾਰ ਸੀ ਉਹਦੇ, ਬਹੁਤ ਜ਼ਿਆਦਾ ਬੁਖਾਰ ਚੜ ਗਿਆ ਸੀ। ਨੰਬਰਦਾਰਾਂ ਨੇ ਜਾਣ ਕਰਕੇ ਮੈਂ ਜਾ ਨਹੀਂ ਸਕਿਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਵਕੀਲ ਨਾਲ ਵਗ ਗਿਆ, ਉਹਦਾ ਜਾਂਦੀ ਨਹੀਂ ਸੀ, ਮੈਂ ਧੱਕੇ ਨਾਲ ਭੇਜਿਆ। ਹੁਣ ਉਹਦਾ ਦੱਸ ਉਹ 'ਚ ਕੀ ਕਸੂਰ ਆ?
ਅੱਛਾ, ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਉਹ ਥੋੜਾ ਜਿਹਾ ਬਾਈ ਗੌਰ ਕਰ ਲਈ ਤੂੰ, ਇਹ ਜਨਾਨੀ ਜਾਤ ਦਾ ਪਤਾ ਨਹੀਂ ਹੁੰਦਾ।
ਹੋਰ। ਉਹ
ਮੇਰਾ ਤਾਂ ਯਾਰੀ ਦੋਸਤੀ ਕਰਕੇ ਤੈਨੂੰ ਦੱਸਣਾ ਤੀ ਦੱਸਤਾ, ਅੱਗੇ ਤੇਰੀ ਮਰਜ਼ੀ ਹੈ ਭਾਈ।
ਉਹ ਮਰਜ਼ੀ ਨੂੰ ਮੇਰੀ ਗੱਲ ਸੁਣ, ਉਹ ਤਾਂ ਜਾਂਦੀ ਨਹੀਂ ਸੀ। ਉਹ ਤਾਂ ਕਹਿੰਦੀ ਮੈਂ- ਮੈਨੂੰ ਤੇਰੇ ਬਗੈਰ ਕਿਤੇ ਜਾਣਾ ਵਧੀਆ ਨਹੀਂ ਲੱਗਦਾ। ਤਾਂ ਮੈਂ ਕਹਤਾ ਵੀ ਮਜਬੂਰੀ ਅੱਜ ਦਾ ਦਿਨ ਵਗ ਜਾ। ਮੈਂ ਤਾਂ ਮਿੰਨਤਾਂ ਤਰਲੇ ਕਰਕੇ ਭੇਜੀ ਆ ਮਸਾਂ। ਬਾਕੀ ਵਕੀਲ ਆਪਦਾ ਬੰਦਾ ਹੈਗਾ ਉਹ ਦੱਸ, ਇਹੋ ਜਿਹਾ ਬੰਦਾ ਹੀ ਨਹੀਂ।
ਓਏ ਉਹ ਤਾਂ ਗੱਲ ਤੇਰੀ ਠੀਕ ਹੈ, ਮੇਰਾ ਵੀ ਤਜਰਬਾ ਹੈ। ਇੱਕ ਤਾਂ ਹੁੰਦਾ ਵੀ ਭੇਜਿਆ ਤੈਂ, ਭੇਜ ਕੇ ਜਦੋਂ ਜਦੋਂ ਭੇਜੇਗਾ ਉਹ ਲਿਜਾਣ ਦਾ ਤਰੀਕਾ ਹੋਰ ਹੁੰਦਾ ਹੈ, ਇੱਕ ਤਰੀਕਾ ਹੋਰ ਹੁੰਦਾ ਲਿਜਾਣ ਦਾ।
ਹੂੰ ਹੂੰ ਉਹ ਨਾ, ਉਹ ਤਾਂ ਆਪਾਂ ਭੇਜੀ ਸੀ, ਉਹਦੀ ਨਾ ਤੂੰ ਟੈਨਸ਼ਨ ਲੈ, ਉਹ ਤਾਂ ਜਾਂਦੀ ਨਹੀਂ ਸੀ।
ਮੇਰੇ ਹਿਸਾਬ ਨਾਲ ਤਾਂ ਯਾਰ ਗੜਬੜ ਹੈਗੀ, ਬਾਕੀ ਤੇਰੀ ਮਰਜ਼ੀ ਹੈ ਬਾਈ।
ਉਹ ਕਾਹਨੂੰ ਗੜਬੜਾ ਪਤੰਦਰਾ, ਤੂੰ ਮੇਰਾ ਯਾਰ ਆ ਕਿ ਦੁਸ਼ਮਣ ਆ ਯਾਰ, ਗ- ਗੱਲਾਂ ਕਹੀਆਂ ਜੇ ਕਰਦਾ।
ਬਾਈ ਮੈਨੂੰ ਪਤਾ ਸੀ ਤੂੰ ਮੇਰੀ ਗੱਲ ਤੇ ਯਕੀਨ ਨਹੀਂ ਕਰਨਾ, ਤੇਰੀ ਮਰਜ਼ੀ ਹੈ, ਚੱਲ ਤੂੰ ਹਮਾਰਾ ਤੂੰ ਗੌਰ ਕਰੀ ਨਾ, ਮੈਂ ਤੈਨੂੰ ਐ ਕਰਾਂ।
ਓਏ ਐ ਯਕੀਨ, ਮੈਂ ਦੱਸਦਾ ਗੌਰ ਨੂੰ ਕਿਹੜਾ ਰੋਜ਼ ਹੀ ਜਾਂਦੀ, ਉਹ ਤਾਂ ਇੱਕ ਦਿਨ ਭੇਜਿਆ, ਉਹ ਵੀ ਧੱਕੇ ਨਾਲ। ਉਹਨੇ ਵੀ ਮੈਨੂੰ ਜਵਾਬ ਦੇ ਦਿੱਤਾ ਮੈਂ ਅੱਜ ਤੋਂ ਬਾਅਦ ਨਹੀਂ ਜਾਣਾ, ਵੀ ਅੱਜ ਤਾਂ ਉਹਦੇ ਨਾਲ ਵਗ ਗਈ। ਉਹਨੇ ਮੇਰਾ ਉੱਦੇ ਵੀ ਗੁੱਸਾ ਬਣਾਇਆ, ਕਹਿੰਦੀ ਤੈਨੂੰ ਉਹਨਾਂ ਦਾ ਭੋਗ ਜ਼ਰੂਰੀ ਸੀ ਵੀ ਮੈਂ ਜ਼ਰੂਰੀ ਨਹੀਂ ਸੀ। ਹੈਂ?
ਚੱਲ ਦੇਖ ਲਈ ਬਾਈ, ਤੇਰੀ ਮਰਜ਼ੀ ਹੈ।
ਹਾਂ,
ਚੱਲ ਆਪਦਾ ਗੌਰ ਕਰ ਲਈ, ਮੈਂ ਤਾਂ ਤੈਨੂੰ ਦੱਸਣਾ ਸੀ ਉਹਦੇ ਕਰਕੇ ਉਦੋਂ ਵੀ ਹੁੰਦੇ ਤਾਂ ਹੀ।
ਕੋਈ ਨਾ, ਹੁਣ ਉਹ ਵੀ ਗਈ ਨਹੀਂ, ਚਾਹ ਪਾਣੀ ਪੀਣਾ ਦੱਸ।
ਉਹ ਬਸ ਚਾਹ ਪਾਣੀ ਕੋਈ ਨਹੀਂ, ਆਪਣਾ ਵੰਡਿਆ ਕੁਛ।
ਬਸ ਇਹੀ ਦੱਸਣਾ ਇਹੀ।
ਹਾਂ, ਮੈਂ ਤਾਂ ਇਹੀ ਸਪੈਸ਼ਲ ਹੀ ਦੱਸਣਾ ਹੈ ਤੈਨੂੰ ਵੀ ਮਾੜਾ ਜਿਹਾ ਗੌਰ ਕਰ ਲਈ ਯਾਰ। ਜੇ ਕੱਲ ਨੂੰ ਗੱਲਬਾਤ ਬਾਅਦ ਚ ਹੋ ਜੇ ਯਾਰ, ਫਿਰ ਤੂੰ ਕਹਿੰਦਾ ਮੈਨੂੰ ਦੱਸਿਆ ਨਹੀਂ, ਕਹਿੰਦਾ ਨਾ ਫਿਰ ਤੂੰ ਮੈਨੂੰ ਫਿਰ ਤੂੰ ਮੈਨੂੰ ਕਹਿੰਦਾ ਵੀ ਯਾਰ ਦੋਸਤ ਯਾਰ ਤੂੰ ਕਾਹਦਾ ਯਾਰ, ਤੂੰ ਮੈਨੂੰ ਦੱਸਿਆ ਤਾਂ ਨਹੀਂ ਪਹਿਲਾਂ।
ਉਹ ਠੀਕ ਆ, ਚੰਗਾ ਠੀਕ ਆ।
ਮੈਂ ਤੈਨੂੰ ਦੱਸਿਆ ਵੀ ਉਹ ਗੌਰ ਰੱਖੀ ਬਾਈ।
ਉਹ ਚੰਗਾ ਯਾਰ ਚੰਗਾ।
ਚੰਗਾ ਬਾਈ।
ਇਹ ਪਤੰਦਰ ਸਿਰ ਦੁਖਣ ਲਾ ਦਿੰਦਾ, ਇੱਕ ਗੱਲ ਨੂੰ ਹੀ ਚੱਬੀ ਜਾਂਦਾ। ਤੂੰ ਮੇਰਾ ਯਾਰ ਆ ਕਿ ਦੁਸ਼ਮਣ ਆ? ਮੇਰਾ ਘਰ ਯੂੰ ਮੈਨੂੰ ਉਂਗਲਾਂ ਲਾ ਕੇ ਪੱਟਣ ਨੂੰ ਫਿਰਦਾ। ਬੱਲੇ ਉਹ ਤੇਰੇ ਕਰਮ ਜੀ ਤਾਂ।
ਮੇਰੀ ਘਰ ਤੇ ਮੈਨੂੰ ਰੱਬ ਇੰਨਾ ਭਰੋਸਾ ਨਾ ਮੇਰੇ ਯਾਰ ਤੇ, ਐਂ ਥੋੜਾ ਮੈਂ ਤੇਰੇ ਮਗਰ ਲੱਗ ਕੇ ਉਹਦੇ ਸ਼ੱਕ ਕਰ ਲੂ। ਵਾਹ ਓਏ ਤੇਰੇ, ਲੋਕਾਂ ਦਾ ਵੀ ਸਰੇ ਹੀ ਪਿਆ ਅੱਜ ਕੱਲ, ਕਿਸੇ ਦਾ ਘਰ ਬਸਦਾ ਜਰਦੀ ਨਹੀਂ।
ਉਹ ਮੰਚਾ ਜਿਹਾ ਇੱਥੇ ਹੀ ਖੜਾ ਖੜਾ ਦਿੰਦੇ ਨੇ, ਇੱਧਰ ਹੀ ਸਾਈਡ ਤੇ ਕਰਦੇ ਹੈਗੇ। ਨਹੀਂ ਹਾਏ।
ਕਿਉਂ ਸਿਮਰ, ਨਿਮੇੜ ਲੈ ਕੰਮ ਕਰ?
ਹਾਂਜੀ ਹਾਂਜੀ, ਆ ਗਏ ਤੁਸੀਂ?
ਹਾਂ ਹਾਂ, ਆਹ ਕੂਲਰ ਚੋਂ ਪਾਣੀ ਅੱਜ ਕੱਢਦੀ ਚੰਗਾ, ਵਾਹਵਾ ਦਿਨ ਹੋ ਗਏ ਪਾਏ ਨੂੰ, ਐ ਜਰਜੀ ਲੱਗ ਜੂ ਫਿਰ ਕੀ ਫਾਇਦਾ।
ਹਾਂ ਹਾਂ
ਅੱਜ ਤਾਂ ਆਇਆ ਪਾਉਂਦਾ ਇਹਨੂੰ ਮੁਸ਼ਕਿਲ ਮਾਰਦਾ ਤੈਨੂੰ ਪਤਾ।
ਹਾਂ, ਉਹ ਤਾਂ ਠੀਕ ਹੈ, ਜਾਲੀ ਜੀ ਬਦਲਣ ਵਾਲੀ ਆ।
ਜਾਲੀ ਕੋਈ ਨਾ ਇੱਧਰ ਲੈ ਰਹੇ ਗਏ, ਨਾਲ ਤਾਂ ਆਪਾਂ ਸੌਦਾ ਪੱਤਾ ਲਿਆਵਾਂਗੇ, ਨਾਲੇ ਤੂੰ ਵੀ ਬਾਗ ਚੱਲੀ ਚੰਗਾ।
ਹੂੰ। ਠੀਕ।
ਨਾ ਤੂੰ ਸੂਟ ਕਹਿੰਦੇ ਇੱਕ ਸੂਟ ਦਵਾ ਲਿਆਉਂ ਤੈਨੂੰ, ਨਾਲ ਤੇਰੇ ਬੰਗਾ ਦਾ ਮੇਚਾ ਦੇ ਆਵਾਂਗੇ।
ਹਾਂ। ਹੂੰ ਹੂੰ। ਠੀਕ ਹੈ ਜੀ।
ਹਾਂ, ਤੇ ਨਾਲੇ ਇਹ ਜਾਲੀ ਲਿਆਵਾਂਗੇ। ਹੋਰ ਕੋਈ ਕੰਮ ਕਾਰ ਹੈਗਾ? ਕੋਈ ਮੇਕਅਪ ਦਾ ਲਿਆਉਣਾ ਕੁਛ?
ਹਾਂ, ਲਿਆਉਣਾ ਤਾਂ ਹੈਗਾ ਸੀਗਾ।
ਅੱਛਾ ਕੋਈ ਨਾ, ਆਪਾਂ ਪਰਸੋਂ ਨੂੰ ਚੱਲਦੇ ਆਂ। ਅੱਜ ਐ ਆਪਣੀ ਸੂਏ ਦੀ ਵਾਰੀ ਹੈਗੀ ਦੋ ਤਿੰਨ ਘੰਟੇ, ਉਹ ਪਾਣੀ ਜੇ ਮੈਂ ਚਰੀ ਰਮਾਮ ਆ।
ਹੂੰ ਹੂੰ। ਹੁਣ ਤਾਂ ਬੁਖਾਰ ਬੁਖਾਰ ਹੈਗਾ ਸੀ ਨਾ, ਹੁਣ ਉਤਰ ਗਿਆ, ਹੁਣ ਤਾਂ ਪਸੀਨਾ ਆਉਂਦਾ ਪਿਆ ਮੈਨੂੰ।
ਚੱਲ ਕੋਈ ਨਾ, ਹੁਣ ਤਾਂ ਠੀਕ ਆ। ਬਾਕੀ ਕੰਮਕਾਰ ਨਿਬੇੜ ਕੇ ਟਾਈਮ ਨਾਲ ਅੰਦਰ ਪੈ ਜਾ ਕਰ ਚੰਗਾ।
ਹਾਂਜੀ ਹਾਂਜੀ, ਬਸ ਹੋ ਗਿਆ।
ਹੋਰ ਐਵੇਂ ਧੁੱਪੇ ਨਾ ਫਿਰੀ ਜਾਇਆ ਕਰ, ਤੂੰ ਤਾਂ ਕਮਲੀ ਹੈਗੀ, ਉਹ ਐਵੇਂ ਗਰਮੀ ਲਵਾ ਲੇਂਗੀ ਫਿਰ ਚੰਗਾ।
ਕੋਈ ਗੱਲ ਨਹੀਂ। ਠੀਕ ਆ, ਤੇ ਫਿਰ ਹੋਰ?
ਹੋਰ ਤਾਂ ਕੁਛ ਨਹੀਂ, ਬਸ ਆਇਆ ਮੈਂ ਉਦੋਂ ਬਾਅਦ ਵੱਟਾਂ ਜਿਹੀਆਂ ਖਾਲ ਜੱਕ ਬਣਾਉਣਾਗਾ, ਦੋ ਤਿੰਨ ਵੱਟਾਂ ਹੀ ਨੇ ਖੂੰਜੇ ਰਹਿਣ ਉਹ ਬਣਾਉਣੇ ਨੇ, ਤੇ ਮੈਨੂੰ ਦੋ ਤਿੰਨ ਵੱਜ ਜਾਣਗੇ।
ਹੂੰ ਹੂੰ। ਠੀਕ ਆ। ਹੂੰ। ਰੋਟੀ
ਤੇ ਚਾਹ ਚੂਹ ਤਾਂ ਮੈਂ ਉੱਥੇ ਪੀ ਲੂੰ ਕੋਈ ਨਾ।
ਤੇ ਰੋਟੀ?
ਰੋਟੀ ਦੁਪਹਿਰੇ ਪਰੌਠੇ ਲਾ ਦੀ ਤਿੰਨ ਕਾ, ਮੈਂ ਆ ਕੇ ਖਾਊਂਗਾ ਚੰਗਾ।
ਠੀਕ ਹੈ।
ਹਾਂ, ਤੇ ਗੇਟ ਗੂਟ ਆਪਦਾ ਲਾ ਲਈ, ਤੇ ਮੱਝਾਂ ਨੂੰ ਸੰਨੀ ਸੁੰਨੀ ਮੈਂ ਕਰ ਗਿਆ ਚੰਗਾ।
ਹਾਂਜੀ ਹਾਂਜੀ। ਠੀਕ ਆ।
ਉਧਰ ਮੈਂ ਆਪ ਹੀ ਆ ਕੇ ਦੁਪਹਿਰ ਨੂੰ ਕਰ ਦੂੰਗਾ। ਹਾਂ, ਤੇ ਖਲ ਦੀ ਬਟਲੀ ਭਿਉਂਣੀ ਇੱਕ ਚੰਗਾ।
ਠੀਕ ਹੈ ਜੀ, ਕੋਈ ਕੋਈ ਗੱਲ ਨਹੀਂ, ਮੈਂ ਕਰ ਦੂੰਗੀ।
ਹਾਂ, ਆ ਕੇ ਫਿਰ ਮੈਂ ਸੰਨੀ ਲਾ ਦੂੰਗਾ।
ਹੂੰ ਹੂੰ।
ਬਾਕੀ ਰੈਸਟ ਕਰ ਲਿਆ ਕਰ ਕਮਲੀ, ਐਵੇਂ ਨਾ ਧੁੱਪੇ ਵਿੱਚ ਫਿਰਿਆ ਕਰ ਚੰਗਾ। ਨਾ ਤੇਰਾ ਇੰਨਾ ਤੇਰਾ ਗੋਰਾ ਗੋਰਾ ਰੰਗ ਆ, ਇਹ ਕਾਲਾ ਪੈ ਜੂਗਾ ਹੈ।
ਚਲੋ ਕੋਈ ਨਾ, ਤੁਸੀਂ ਐਵੇਂ ਠੀਕ ਹੈ, ਐਵੇਂ ਤੁਸੀਂ ਟੈਨਸ਼ਨ ਲਓ, ਜਾਓ ਤੁਸੀਂ।
ਮੈਂ ਤਾਂ ਕਾਹਦੀ ਟੈਨਸ਼ਨ ਲੈਣੀ ਆ।
ਹੂੰ।
ਚਲ ਮੈਂ ਜਾਨਾ, ਕਹੀ ਉੱਥੇ ਕੋਠੇ 'ਚ ਹੀ ਪਈ ਆ ਹਨਾ, ਮੈਂ ਕੋਠੇ 'ਚ ਹੀ ਧਰਿਆ ਸੀ ਉਹਦੇ।
ਹਾਂ ਠੀਕ ਆ।
ਹਾਂ ਚੱਲ ਠੀਕ ਆ।
ਲੈ, ਇਹ ਤਾਂ ਹੁਣ ਗਏ। ਅੱਜ ਵਰਤਦੇ ਮੈਂ ਆਪਣੀ ਸਕੀਮ। ਅੱਜ ਕਰਦੀ ਆ ਮੈਂ ਵਕੀਲ ਨੂੰ ਫੋਨ ਕਰਕੇ ਪੁੱਛਦੀ ਆ ਵੀ ਕਿੱਥੇ ਆਗਾ ਤੂੰ। ਹੂੰ। ਹੈਲੋ।
ਹੈਲੋ,
ਅ, ਹਾਂਜੀ, ਕਿੱਥੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਕਿੱਥੇ ਮੈਂ ਕਿਹਾ ਤੁਸੀਂ ਫ੍ਰੀ ਹੋ ਅੱਜ?
ਮੈਂ ਤਾਂ ਇੱਧਰ ਸੀ ਭਾਬੀ, ਅੱਡੇ ਕਿ ਨਹੀਂ ਫਿਰਦਾ ਸੀਗਾ।
ਅੱਛਾ, ਮੈਨੂੰ ਨਾ ਇੱਕ ਕੰਮ ਸੀਗਾ, ਤੁਸੀਂ ਘਰੇ ਆਓਗੇ?
ਕਿਉਂ, ਇਹ ਕੀ ਕੰਮ ਭਾਬੀ?
ਬਸ ਤੁਸੀਂ ਘਰੇ ਆ ਜਾਓ, ਮੈਂ ਘਰੇ ਹੀ ਦੱਸੂੰਗੀ ਜਦੋਂ ਘਰੇ ਆ ਗਏ।
ਬਾਈ ਦਾ ਫੋਨ ਤਾਂ ਆਇਆ ਨਹੀਂ ਮੈਨੂੰ ਲਵੇ ਨਹੀਂ।
ਨਹੀਂ, ਤੁਸੀਂ ਉਹਦੇ ਨਾਲ ਗੱਲ ਨਾ ਕਰਿਓ, ਕੋਈ ਨਾ, ਤੁਸੀਂ ਸਿੱਧਾ ਘਰੇ ਆ ਜਾਓ, ਠੀਕ ਆ? ਮੈਨੂੰ ਜ਼ਰੂਰੀ ਕੰਮ ਆ ਬਸ।
ਮਾੜਾ ਬਾਈ ਤੋਂ ਕਹਾ ਆਂਦੇ ਭਾਬੀ।
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ ਮੈਂ ਕਿਹਾ।
ਚੱਲ ਫਿਰ ਮੈਂ ਆਉਣਾ, ਮੈਨੂੰ ਦਸ ਪੰਜ ਪੰਜ ਚਾਰ ਲੱਗਣਗੇ ਮਿੰਟ ਮੈਨੂੰ, ਪੰਜ ਚਾਰ।
ਹਾਂ ਹਾਂ, ਠੀਕ ਆ, ਆ ਜਾਓ, ਠੀਕ ਆ ਸਿੱਧ- ਠੀਕ ਆ, ਓਕੇ।
ਠੀਕ ਹੈ।
ਚੱਲ ਦੇਖਦੀ ਹਾਂ ਹੁਣ ਇਹਨੂੰ ਪਰਖ ਕੇ ਵੀ ਕਿੱਦਾਂ ਦਾ ਬੰਦਾ ਗਾ ਇਹ। ਪਰਖਣਾ ਤਾਂ ਚਾਹੀਦਾ ਹੀ ਹੈ ਵੈਸੇ, ਕਦੇ ਵੇਲੇ ਕੁ ਵੇਲੇ ਫੇਰ ਲੋੜ ਪੈ ਜਾਂਦੀ ਹੈਗੀ। ਆਇਆ ਨਹੀਂ ਹੈਗਾ ਹਾਲੇ ਤੱਕ ਵਕੀਲ, ਕਦੋਂ ਦਾ ਉਡੀਕਦੀ ਪਈ ਹਾਂ ਮੈਂ ਵੀ ਉਹਨੂੰ। ਦੇਖਦੇ ਆ ਪਰਖ ਕੇ ਕੀ ਕਹਿੰਦਾ ਗਾ।
ਭਾਬੀ।
ਅ- ਹਾਂਜੀ ਹਾਂਜੀ, ਆ ਜਾਓ, ਅੰਦਰ ਹੀ ਆ ਜਾਓ।
ਤੁਸੀਂ ਆਏ ਤਾਂ ਮਾੜਾ ਬਾਹਰ।
ਨਹੀਂ ਨਹੀਂ, ਕੋਈ ਨਾ, ਆ ਜਾਓ ਤੁਸੀਂ।
ਹਾਂ ਭਾਬੀ।
ਬਹਿ ਜਾਓ।
ਬਸ ਦੱਸ ਦਿਓ ਕੀ ਕੰਮ ਸੀਗਾ।
ਨਹੀਂ, ਤੁਸੀਂ ਬਹਿ ਜਾਓ।
ਹਾਂਜੀ, ਹੁਣ ਦੱਸੋ।
ਮੈਂ
ਇਹ ਕੀ ਕਰੀ ਤੇ ਭਾਬੀ, ਉੱਥੇ ਬੈਠੀ ਰਹਿ ਤੂੰ।
ਨਹੀਂ ਨਹੀਂ, ਮੈਂ ਤੇਰਾ ਇੰਨਾ ਖਿਆਲ ਰੱਖਦੀ ਹਾਂ, ਦੇਖੀ ਤੂੰ ਮੇਰਾ ਜਮਾਂ ਨਹੀਂ ਖਿਆਲ ਰੱਖਦਾ ਹੈਗਾ।
ਫਿਰ ਉਹ ਦਵਾਈ ਤਾਂ ਤੈਨੂੰ ਦਵਾ ਲਈ ਭਾਬੀ, ਹੋਰ ਦੱਸ ਮੈਂ ਕੀ ਕਰਾਂ?
ਲੈ, ਦਵਾਈ ਤਾਂ ਦਵਾਤੀ ਸੀ ਮੈਂ ਤੈਨੂੰ ਐ ਕਹਿੰਦੀ ਸੀਗੀ ਹਨਾ, ਮੈਂ ਮੈਂ ਤੈਨੂੰ ਪਸੰਦ ਕਰਦੀ ਹਾਂ ਬਹੁਤ।
ਹਾਂ ਹੂੰ। ਇਹ ਕੀ ਕਹੀ ਨਾ ਭਾਬੀ ਤੂੰ? ਮੈਂ ਤੈਨੂੰ ਭੈਣ ਸਮਝਦਾ, ਤੂੰ ਕਦੇ ਮੈਂ ਤੈਨੂੰ ਪਿਆਰ ਕਰਦੀ ਆ।
ਤੈਨੂੰ
ਬਾਈ ਦਾ ਪਤਾ ਮੇਰੇ ਤੇ ਕੀ, ਮੇਰਾ ਉਹ ਦੋਸਤ ਨਹੀਂ ਹੈਗਾ, ਮੇਰਾ ਭਾਈ ਆ ਉਹ।
ਤੈਨੂੰ ਮੈਂ ਸੋਹਣੀ ਨਹੀਂ ਲੱਗਦੀ?
ਸੋਹਣੇ ਤਾਂ ਬਹੁਤ ਨੇ, ਤੇ ਸੋਹਣੇ ਜੇ ਸੋਹਣੇ ਲੱਗਦੇ ਤਾਂ ਮਤਲਬ ਫਿਰ ਤਾਂ ਗਲਤ ਸੋਚੀ ਜਾਵੇ। ਸੋਹਣੀ ਆ ਤੂੰ ਭਾਵੇਂ ਮੇਰੇ ਭਾਈ ਦੀ ਘਰ ਵਾਲੀ ਸੋਹਣੀ ਆ, ਭਾਬੀ ਆ ਤੂੰ ਮੇਰੀ, ਭੈਣ ਆ, ਜੋ ਮਰਜ਼ੀ ਸਮਝ ਲੈ।
ਤੇ ਮੈਂ ਤਾਂ ਤੈਨੂੰ ਪਸੰਦ ਕਰਦੀ ਆ ਨਾ, ਤੈਨੂੰ ਪਿਆਰ ਕਰਦੀ ਆ ਮੈਂ ਤੈਨੂੰ।
ਫਿਰ ਕਰੀ ਜਾ ਪਸੰਦ ਨਾ, ਇਹ ਗੱਲ ਗਲਤ ਆ। ਜੇ ਤੂੰ ਇਹ ਇਹ ਹਰਕਤ ਤੋਂ ਬਾਅਦ ਨਾ ਆਈ, ਮੈਂ ਘਰੇ ਦੱਸ ਦੂੰ ਤੇ ਸਾਰੀ ਗੱਲ ਤੇਰੀ ਵੀ ਬਦਨਾਮੀ ਹੋਊ। ਮੈਨੂੰ ਤਾਂ ਕੁਝ ਕਹਿਣਾ ਨਹੀਂ ਹੈਗਾ ਤੇ ਮੈਨੂੰ ਯਕੀਨ ਆ ਬਾਈ ਤੇ।
ਨਹੀਂ ਨਹੀਂ, ਏਦਾਂ ਦੀ।
ਤੂੰ ਪਿੱਛੇ ਹੋ ਕੇ ਬਹਿ ਜਾ ਬਸ, ਮੈਂ ਤੈਨੂੰ ਗੱਲ ਦੱਸਤੀ, ਠੀਕ ਹੈ ਨਾ? ਮੈਨੂੰ ਇਹ ਇਹਨਾਂ ਦੀ ਅਹ, ਉਹ ਕੋਈ ਲੋੜ ਆ ਤੇਰੀ ਵੀ ਸੋਹਣੀ ਆ। ਸੋਹਣੀ ਮੈਨੂੰ ਤਾਂ ਬਹੁਤ ਮਿਲਦੀ ਮਿਲਦੀਆਂ ਨੇ, ਇੱਜ਼ਤ ਵੀ ਕੋਈ ਚੀਜ਼ ਹੁੰਦੀ ਆ, ਭਾਈਆਂ ਦਾ ਵੀ ਪਿਆਰ ਵੀ ਵਧੀਆ ਹੁੰਦਾ ਹੈ। ਅੱਧੀ ਰਾਤ ਨੂੰ ਤੁਹਾਡੇ ਘਰੇ ਆਉਣਾ, ਮੈਨੂੰ ਕੌਣ ਬਾੜੂ ਘਰੇ?
ਫੇਰ ਕੀ ਹੁੰਦਾ ਵਾ ਦੱਸ?
ਆਹ ਹੱਥ ਪਰਾਂ ਕਰ ਲੈ ਭਾਬੀ, ਠੀਕ ਹੈ ਨਾ? ਸੋਹਣੀ ਲੱਗਦੀ ਆ ਮੈਂ ਤੈਨੂੰ। ਮੈਨੂੰ ਕੰਮ ਦੱਸ ਕੀ ਆ, ਮੈਂ ਜਾਵਾਂ ਮੈਂ ਆਪਦਾ।
ਅੱਛਾ, ਹੁਣ ਤੇਰੇ ਦਿਲ 'ਚ ਮੇਰੇ ਲਈ ਕੁਛ ਨਹੀਂ ਹੈਗਾ?
ਮੈਂ ਮੈਂ ਮੈਨੂੰ ਕੀ ਹੋਊਗਾ ਇਹ ਕੰਮ ਦੱਸ ਜੀ, ਮੈਂ ਤੇਰੇ ਅੱਧੀ ਰਾਤ ਤੇਰੇ ਕੰਮ ਆਊਂ, ਦੱਸ ਕਿੱਥੇ ਭੇਜਣਾ ਮੈਨੂੰ?
ਬਸ ਇਹੀ ਕੰਮ ਸੀਗਾ ਮੈਨੂੰ ਤਾਂ।
ਤੂੰ ਬਾਈ ਨੂੰ ਬਸ ਸਲਾਮਾ ਕਰ, ਮੈਥੋਂ ਕੀ ਮੰਗਦੀ ਆ ਤੂੰ? ਬਾਈ ਮਾੜਾ ਕਿੱਥੇ? ਕੰਮ ਹੈ, ਕੰਮ ਹੈ ਕੋਈ ਹੋਰ?
ਨਹੀਂ ਨਹੀਂ, ਕੋਈ ਕੰਮ ਨਹੀਂ ਸੀ।
ਬਸ ਫਿਰ ਤੂੰ ਮੁੜ ਕੇ ਮੈਨੂੰ ਆਹ ਕੰਮ ਵਾਸਤੇ ਨਾ ਬੁਲਾਈ, ਠੀਕ ਹੈ ਨਾ? ਮੈਨੂੰ ਪਹਿਲੇ ਸ਼ੱਕ ਸੀਗਾ, ਮੈਂ ਕਿਹਾ ਬਾਈ ਇਹ ਫੋਨ ਕਰੂ, ਮੈਂ ਤਾਂ ਜਾਊਂ। ਆ ਜਾ ਇੱਥੇ ਬਹਿ ਜਾ, ਮੈਂ ਤੇ- ਤੈਨੂੰ ਮੈਂ ਕੋਈ ਦੱਸਦਾ ਲਾਸਟ ਵਾਰ, ਠੀਕ ਹੈ ਨਾ? ਮੈਂ ਬਾਈ ਨੂੰ ਦੱਸੂਗਾ। ਪਤਾ ਨਹੀਂ ਕੀ ਕੰਮ ਕਹਿੰਦੀ ਆ।
ਦਸ ਢਾਈ ਗਿਆ ਤਾਂ ਸਹੀ ਕਹਿੰਦੇ ਸੀਗੇ ਇਹ ਵੀ ਜਮਾ ਹੀਰਾ ਬੰਦਾ ਗਾ, ਕੋਈ ਪਾਪ ਨਹੀਂ, ਕੋਈ ਮੈਲ ਨਹੀਂ ਦਿਲ 'ਚ। ਚੱਲ ਕੋਈ ਨਾ, ਇਹ ਗੱਲ ਤਾਂ ਕਲੀਅਰ ਹੋ ਗਈ ਵੀ ਐਦਾਂ ਦਾ ਕੁਛ ਨਹੀਂ ਹੈਗਾ। ਬੰਦਾ ਆਪ ਸਹੀ ਹੋਣਾ ਚਾਹੀਦਾ, ਕੋਈ ਕੁਛ ਨਹੀਂ ਕਰ ਸਕਦਾ ਗਾ। ਮੈਂ ਦੱਸੂਗੀ ਇਹਨਾਂ ਨੂੰ, ਦੇਖੀ ਇਹ ਗੱਲ। ਅਸਲ ਮੈਂ ਤਾਂ ਉਹਨੇ ਜਾ ਕੇ ਦੱਸ ਹੀ ਦੇਣਾ ਵੀ ਐਦਾਂ ਹੋਇਆਗਾ।
ਇਹ ਤਾਂ ਭਲੇ ਦਾ ਜ਼ਮਾਨਾ ਹੀ ਨਹੀਂ ਰਿਹਾ ਯਾਰ। ਮੈਂ ਉਹਨੂੰ ਕੀ ਸਮਝੀ ਜਾਂਦਾ, ਉਹ ਕੀ ਕਹੀ ਜਾਂਦੀ ਹੈ।
ਉਹ ਬੱਲੇ ਵਕੀਲ,
ਉਹ ਬਾਈ ਮੈਂ ਤੈਨੂੰ ਤੇਰੇ ਕੋਲ ਹੀ ਜਾਂਦਾ ਸੀਗਾ।
ਉਹ ਕਿਵੇਂ ਬੜਾ ਹਫਿਆ ਫਿਰਦਾ ਪਤੰਦਰਾ, ਕੀ ਗੱਲ ਹੋ ਗਈ?
ਕਾਹਨੂੰ ਯਾਰ, ਅੱਜ ਤੇਰਵੀਂ ਹੋ ਗਈ ਯਾਰ।
ਕੀ ਤੇਰਵੀਂ ਹੋ ਗਈ?
ਉਹ ਮੈਨੂੰ ਭਾਬੀ ਨੇ ਘਰੇ ਬੁਲਾ ਲਿਆ ਫੋਨ ਕਰਕੇ।
ਕਿਹੜੀ ਭਾਬੀ ਨੇ?
ਤੇਰੇ ਘਰ ਵਾਲੀ ਨੇ।
ਮੇਰੇ ਘਰ ਆਈ ਨੇ?
ਹਾਂ।
ਤੈਨੂੰ ਫੋਨ ਕਰਕੇ ਘਰੇ ਬੁਲਾ?
ਹਾਂ, ਕਹਿੰਦੇ ਕੰਮ ਹੈ ਕੋਈ। ਮੈਂ ਕਿਹਾ ਬਈ ਕੰਮ ਕਰੂ, ਮੈਨੂੰ ਅੰਦਰ ਬਾਹਰਲੇ ਬੈੱਡਾਂ ਤੇ ਬਿਠਾ ਲਿਆ, ਮੈਂ ਪੈਂਦਾ ਨਹੀਂ ਸੀਗਾ ਪਹਿਲਾਂ ਤਾਂ।
ਅੱਛਾ, ਕੀ ਕੰਮ ਸੀ ਫਿਰ? ਹਾਂ,
ਮੈਨੂੰ ਕਹਿੰਦੀ ਤੂੰ ਮੈਨੂੰ ਸੋਹਣਾ ਲੱਗਦਾ।
ਕੀ ਕਹਿੰਦੀ? ਸੋਹਣਾ ਲੱਗਦਾ ਤੈਨੂੰ?
ਸੋਹਣਾ ਲੱਗਦਾ ਲੈ, ਮੈਂ ਤੈਨੂੰ ਪਿਆਰ ਕਰਦੀ ਆ।
ਹਾਂ ਹਾਂ
ਮੈਂ ਤਾਂ ਹੱਥ ਦਾ ਪਰਾਂ ਮਾਰਿਆ ਚਲਾ ਕੇ, ਠੀਕ ਹੈ।
ਹਾਂ।
ਤੇ ਹੋਰ ਹੀ ਹੋਰ ਤੈਨੂੰ ਮੈਂ ਕੀ ਦੱਸਾਂ ਯਾਰ।
ਹੂੰ।
ਮੈਂ ਬਈ ਮੇਰੇ ਲਵੇ ਨਾ ਲੱਗੀ, ਨਾ ਮੈਨੂੰ ਬੁਲਾਈ, ਨਾ ਮੈਂ ਤੁਹਾਡੇ ਘਰੇ ਆਵਾਂ, ਠੀਕ ਹੈ ਨਾ।
ਹਾਂ ਹਾਂ।
ਮੈਂ ਤੈਨੂੰ ਵੀ ਕਹਿੰਦਾ ਵੀ ਮੈਂ ਤੁਹਾਡੇ ਘਰੇ ਨਹੀਂ ਆਉਂਦਾ ਬਈ, ਨਾ ਮੈਨੂੰ ਕੰਮ ਭੇਜੀ।
ਉਹ ਚਾ ਫੇਰ ਕਿੱਡੀ ਗੱਲ ਸੀ ਯਾਰ, ਉਹਦਾ ਦਿਓਰ ਲੱਗਦਾ, ਤੂੰ ਮਸ਼ਕਰੀਆਂ ਕਰਦੀ ਹੋ।
ਉਹ ਯਾਰ ਦਿਓਰ ਹੁੰਦਾ ਆਪਦੀ ਥਾਂ ਤੇ ਹੁੰਦਾ, ਫਿਰ ਐ ਥੋੜ੍ਹੀ ਵੀ ਬੰਦੇ ਨੂੰ ਬਿਨਾਂ ਬੁਲਾ ਬੁਲਾਵੇ ਕਿ ਕੋਈ ਗਲਤ ਗੱਲਾਂ ਕਰੀ ਜਾਵੇ।
ਉਹ ਫਿਰ ਇੰਨਾ ਹਫਿਆ ਕਾਹਤੋਂ ਫਿਰਦਾ, ਡਰ ਗਿਆ?
ਡਰ ਹੀ ਹੁੰਦਾ ਯਾਰ, ਮੈਂ ਤੇਰੀ ਯਾਰੀ ਹੁਣ ਥੋੜ੍ਹੀ ਆਪਣੇ ਕੱਲ੍ਹ ਨੂੰ ਤੂੰ ਉੱਤੇ ਹੀ ਆ ਜਾਂਦਾ। ਮੰਨ ਲਾ ਤੂੰ ਵੀ ਕੀ ਮੈਨੂੰ ਕੀ ਕੀ ਕਹਿੰਦਾ ਤੂੰ ਦੱਸ।
ਉਹ ਪਤੰਦਰਾ ਮਜ਼ਾਕ ਨਾ ਕਰਦੀ ਓਏ।
ਇਹ ਮਗਲਾ ਜਾਂ ਕਾਹਦਾ ਮਜ਼ਾਕ ਹੈ ਯਾਰ ਇਹ, ਮੇਰੇ ਤਾਂ ਸਾਰੇ ਪੈ ਪੈਰ ਸੁੰਨ ਕਰਤੇ ਉਹਨੇ। ਹੋਰ ਤੂੰ ਹੱਸੀ ਜਾਂਦਾ ਯਾਰ।
ਇੰਨਾ ਮੰਦਾ ਹਾਲ ਹੋ ਗਿਆ ਤੇਰਾ।
ਉਹਦਾ ਉੱਤੇ ਤਾਂ ਚੜੀ ਜਾਵੇ। ਮੈਂ ਹੁਣ ਤੈਨੂੰ ਕ- ਸਾਰੀਆਂ ਗੱਲਾਂ ਕਿਉਂ ਦੱਸਾਂ, ਹੱਥ ਫ- ਫੜਨ ਤੱਕ ਜਾਂਦੀ ਸੀ ਮੇਰਾ।
ਆ ਓਏ ਕਾਹਨੂੰ ਪਤੰਦਰਾ, ਮੈਂ ਦੱਸਦਾ ਤੈਨੂੰ ਸਾਰੀ ਗੱਲ। ਅਸਲ 'ਚ ਗੱਲ ਐ ਹੋਈ ਸੀ, ਜਿੱਦੇ ਤੂੰ ਉਹਨੂੰ ਦਵਾਈ ਨਹੀਂ ਦਵਾਉਣ ਲੈ ਗਿਆ ਹਨਾ, ਉਦੋਂ ਬਾਅਦ ਉਹ, ਲੋਕ ਤੈਨੂੰ ਪਤਾ ਗੱਲਾਂ ਬਣਾਉਣ ਲੱਗ ਜਾਂਦੇ ਨੇ।
ਹਾਂ।
ਉਹਨੂੰ ਸ਼ੱਕ ਜਿਹਾ ਹੋ ਗਿਆ ਵੀ ਬੰਦਾ ਪਤਾ ਨਹੀਂ ਇਹ ਵੀ ਨਾ ਹੈ ਹੋਵੇ ਵੀ ਜਿਹੜੇ ਲੋਕ ਗੱਲਾਂ ਬਣਾਉਂਦੇ ਨੇ।
ਉਹ ਲੋਕ। ਅੱਛਾ।
ਤੇ ਇੱਕ ਦਿਨ ਅਸੀਂ ਰਾਤ ਨੂੰ ਪਏ ਸੀ ਤੇ ਮੈਨੂੰ ਤੇਰਾ ਇਹ ਭਰਜਾਈ ਕਹਿੰਦੀ ਮੈਂ ਤੇਰੇ ਨਾਲ ਕੋਈ ਗੱਲ ਕਰਨੀ।
ਹਾਂ।
ਮੈਂ ਕੀ ਗੱਲ ਕਰਨੀ ਆ? ਫਿਰ ਸਾਡੇ ਸਾਰੀ ਗੱਲ ਉਹਦੇ ਇਸ ਤਰ੍ਹਾਂ ਹੋਈ।
ਤੁਸੀਂ ਨਾ ਉਦੋਂ ਚੰਗਾ ਨਹੀਂ ਕੀਤਾ ਗਾ ਮੈਨੂੰ ਉਹਦੇ ਨਾਲ ਭੇਜ ਕੇ।
ਦਵਾਈ ਲੈਣ ਕਿਉਂ ਚੰਗੇ ਨੂੰ ਕੀ, ਆਪਣਾ ਬੰਦਾ ਗਾ ਉਹ, ਐਂ ਕੀ ਹੁੰਦਾ ਗਾਹਾਂ ਦੀ।
ਹਾਂ। ਲੈ, ਤੁਹਾਨੂੰ ਕੀ ਪਤਾ, ਲੋਕ ਪਤਾ ਕਿੰਨੀਆਂ ਗੱਲਾਂ ਬਣਾ ਰਹੇ ਨੇ।
ਕਿਹਨੇ ਗੱਲਾਂ ਬਣਾਤੀਆਂ?
ਲੋਕ ਕਹਿੰਦੇ ਆ ਪਤਾ ਨਹੀਂ ਕੀ ਗੱਲ ਆ ਵੀ ਇਹਦੇ ਨਾਲ ਤੁਰੀ ਫਿਰਦੀ ਹੈਗੀ, ਉਹ ਜਦੋਂ ਜਦੋਂ ਸੁੱਖੀ ਘਰੇ ਨਹੀਂ ਹੁੰਦਾ ਇਹ ਉਹਦੇ ਨਾਲ ਤੁਰੀ ਫਿਰਦੀ ਹੈਗੀ।
ਉਹ ਤੁਰੀ ਇੱਕ ਦਿਨ ਗਈਆਂ, ਤੂੰ ਕੀ ਰੋਜ਼ ਜਾਂਦੀ ਆ? ਇੱਕ ਦਿਨ ਗਈਆਂ, ਉਦੋਂ ਬਾਅਦ ਮੈਂ ਤੈਨੂੰ ਕਦੇ ਭੇਜਿਆ? ਉਹਦੇ ਵੀ ਐਮਰਜੈਂਸੀ ਸੀ।
ਉਹੀ ਤਾਂ ਗੱਲ ਹੈ, ਤੁਹਾਨੂੰ ਤੁਹਾਨੂੰ ਪਤਾ ਤਾਂ ਹੈਗਾ ਲੋਕ ਖੰਭਾਂ ਡਾਰਾ ਬਣਾ ਦਿੰਦੇ ਨੇ ਗੱਲਾਂ।
ਕਿਹਨੇ ਕੀ ਬਣਾਤਾ?
ਉਦੋਂ ਸੀਤੋ ਅਸੀਂ ਨਹੀਂ ਹੈਗੇ ਉਧਰ ਆਪਣੇ, ਉਹ ਕਹਿੰਦੀ ਅਸੀਂ ਕੀ ਮਰ ਗਏ ਸੀ, ਕਹੀਂ ਸਾਨੂੰ ਨਹੀਂ ਕਹਿ ਸਕਦੀ ਸੀਗੀ ਜੇ ਕੋਈ ਇਹੋ ਜਿਹੀ ਗੱਲ ਸੀਗੀ।
ਹੂੰ। ਹੋਰ ਸੌ ਵਾਰੀ ਤਾਂ ਕਿਹਾ ਕੰਮਕਾਰ ਨੂੰ, ਉਦੋਂ ਤਾਂ ਆਉਂਦੇ ਨਹੀਂ। ਜੇ ਉਹਦੇ ਨਾਲ ਬੱਗੀ ਫੇਰ ਅਗਲੇ ਨੇ ਐਂ ਕਹਤਾ ਵੀ ਸਾਨੂੰ ਕਹਿ ਦਿੰਦੇ, ਮੌਕੇ ਤੇ ਆਉਂਦੇ ਤਾਂ ਹੈ ਨਹੀਂ। ਸੌ ਵਾਰੀ ਕੰਮ ਨੂੰ ਕਿਹਾਗਾ। ਉਹਦੇ ਦੇਖ ਲਾ ਰੇਹ ਸਟੈਟੀ ਚੋਂ ਚੁਕਾਉਣਾ ਸੀਗਾ ਬੋਰੀਆਂ, ਮੈਂ ਸੀਤੋ ਨੂੰ ਕਿਹਾ ਸੀ, ਮੈਂ ਕਿਹਾ ਤੇਰੇ ਮੁੰਡੇ ਨੂੰ ਭੇਜ ਦੇ, ਉਹ ਤਾਂ ਭੇਜਿਆ ਨਹੀਂ।
ਹੂੰ। ਅੱਛਾ ਜੀ।
ਕਹਿੰਦੀ ਮੇਰੇ ਮੁੰਡਾ ਤਾਂ ਕੰਮ ਕਰਦਾ, ਸਾਡਾ ਤਾਂ ਆਪਦਾ ਹੀ ਕੰਮ ਲੋਟ ਨਹੀਂ। ਹੋਰ ਫਿਰ ਵਕੀਲ ਨੂੰ ਹੁਣ ਅੱਧੇ ਬੋਲ ਹਾਇਰ ਹੁੰਦਾ, ਕਦੋਂ ਮਰਜ਼ੀ ਕਹੇ।
ਮੈਂ ਤਾਂ ਨਾ ਹੁਣ ਇੱਕ ਗੱਲ ਕਹਿਣੀ ਸੀਗੀ।
ਹਾਂ।
ਮੈਂ ਤਾਂ ਪਰਖਣਾ ਗਾ ਉਹਨੂੰ।
ਕਿਹਨੂੰ?
ਵਕੀਲ ਨੂੰ।
ਵਕੀਲ ਨੂੰ ਪਰਖਣਾ?
ਹਾਂ।
ਕਿਉਂ, ਤੈਨੂੰ ਵਿਸ਼ਵਾਸ ਨਹੀਂ ਉਹਦੇ ਵੀ ਵਧੀਆ ਬੰਦਾ?
ਵਿਸ਼ਵਾਸ ਦੀ ਗੱਲ ਨਹੀਂ ਹੈਗੀ, ਪਰ ਦੇਖਣਾ ਤਾਂ ਦੇਖਣਾ ਮੈਂ ਇੱਕ ਵਾਰੀ।
ਬਈ ਉਹਦੇ ਮਨ 'ਚ ਪਾਲਾ ਤਾਂ ਨਹੀਂ ਹੈਗਾ?
ਹਾਂ, ਵੀ ਉਹਦੇ ਮਨ 'ਚ ਕੋਈ ਗੱਲਬਾਤ ਤਾਂ ਨਹੀਂ ਹੈਗੀ ਮੇਰੇ ਪ੍ਰਤੀ।
ਉਹ ਫਿਰ ਕਿਵੇਂ ਪਰਖੇਂਗੀ ਤੂੰ?
ਮੈਂ ਨਾ, ਮੇਰੇ ਕੋਲ ਇੱਕ ਸਕੀਮ ਆ।
ਸਕੀਮ ਕਿਹੜੀ?
ਉਹ ਸਕੀਮ ਇੱਦਾਂ ਗੀ ਹਨਾ, ਵੀ ਜੋ ਉਹਨੂੰ ਮੇਰੇ ਕੋਲ ਜਦੋਂ ਤੁਸੀਂ ਇਕੱਲੇ ਨਹੀਂ ਹੋ, ਇੱਥੇ ਹੋਵੋਗੇ ਨਹੀਂ ਇਕੱਲੇ, ਮੈਂ ਇਕੱਲੀ ਹੋਊਂਗੀ ਘਰੇ, ਵੀ ਫਿਰ ਮੈਂ ਉਹਨੂੰ ਬੁਲਾਉਂਗੀ ਇੱਥੇ, ਠੀਕ ਆ।
ਹੂੰ ਹੂੰ
ਫਿਰ ਮੈਂ ਉਹਨੂੰ ਪੁੱਛੂੰਗੀ ਵੀ ਮੈਂ ਤੁਹਾਨੂੰ ਪਸੰਦ ਕਰਦੀ ਹੈਗੀ ਇੱਦਾਂ ਇੱਦਾਂ, ਠੀਕ ਆ।
ਅੱਛਾ ਅੱਛਾ, ਬੱਲੇ, ਐਡੀ ਤਕੜੀ ਸਕੀਮ ਘੜੀ।
ਹਾਂ, ਇਹ ਗੱਲ ਹੈਗੀ।
ਮੈਨੂੰ ਭਰੋਸਾ ਮੇਰਾ ਯਾਰ ਖਰਾ ਹੈਗਾ ਪੂਰਾ, ਮੇਰਾ ਭਰੋਸੇ ਤੇ ਖਰਾ ਉਤਰੂਗਾ। ਕੋਈ ਨਾ, ਤੂੰ ਕਿੱਦੇ ਮਰਜ਼ੀ ਪਰਖ ਲਈ।
ਕੋਈ ਗੱਲ ਨਹੀਂ, ਫਿਰ ਕੱਲ੍ਹ ਹੀ।
ਜਿੱਦੇ ਵੀ ਕੋਈ ਨਾ ਮੈਂ ਗਿਆ ਹਨਾ ਕਿਤੇ ਬਾਹਰ ਅੰਦਰ, ਜੇ ਮੈਂ ਖੇਤ ਖੂਤ ਗਿਆ, ਕਿੱਦੇ ਮਰਜ਼ੀ ਮੈਥੋਂ ਬਿਨਾਂ ਪੁੱਛੇ ਤੂੰ ਫੋਨ ਕਰਕੇ ਬੁਲਾ ਲਈ, ਕਦੋਂ ਮਰਜ਼ੀ ਪਰਖ ਲਈ।
ਹੂੰ। ਹਾਂ,
ਪਰ ਐ ਮੇਰਾ ਭਰੋਸਾ ਨਹੀਂ ਤੋੜੂਗਾ ਬੰਦਾ, ਐ ਨਹੀਂ ਵੀ ਗਲਤ ਨਿਗਾਹ ਨਾਲ ਦੇਖ ਲੂਗਾ ਤੇਰੇ ਕੰਨੀ।
ਜੇ ਤੇਰਾ ਭਰੋਸਾ ਤੋੜਤਾ ਉਹਨੇ ਫੇਰ?
ਮੇਰਾ ਯਾਰ ਗੱਲ ਆ ਦੀ, ਮੇਰਾ ਭਰੋਸਾ ਤੋੜਤਾ ਉਹਨੇ, ਠੀਕ ਆ, ਇੰਨਾ ਵਿਸ਼ਵਾਸ ਆ।
ਚੱਲ ਦੇਖ ਲੈਂਦੇ ਫਿਰ।
ਦੇਖ ਲਈ। ਚੱਲ ਹੁਣ ਨੀਂਦ ਆਉਂਦੀ ਯਾਰ, ਮੈਂ ਵੀ ਥੱਕਿਆ ਹੋ ਜਾਂਦਾ, ਸੌਂ ਜਾ ਚੰਗਾ।
ਚਲੋ ਠੀਕ ਆ।
ਹੋਰ ਤੂੰ ਵੀ ਥੱਕੀ ਹੋਏਂਗੀ, ਸੌਂ ਜਾ।
ਹੂੰ। ਉਹ ਸਾਰੇ ਹੀ ਕੰਬਲ ਖਿੱਚ ਲਿਆ ਆਪਣੇ ਵੱਲ।
ਆਹ ਗੱਲ ਹੋਈ ਸੀ ਪਤੰਦਰਾ।
ਫਿਰ ਤੂੰ ਯਾਰ ਬੰਦਾ ਚੰਗਾ ਯਾਰ।
ਚੰਗਾ ਕੀ, ਮੈਂ ਕਿਹਾ ਚੱਲ ਪਰਖ ਲਈ ਤੂੰ। ਮੈਂ ਕਿਹਾ ਸੀ, ਮੈਂ ਕਿਹਾ ਹੀਰਾ ਬੰਦਾ ਤੇਰੀ ਪਰਖ ਤੇ ਖਰਾ ਉਤਰੂਗਾ, ਮੈਨੂੰ ਧੋਖਾ ਨਹੀਂ ਦੇ ਸਕਦਾ।
ਐ ਥੋੜੀ ਹੁੰਦੇ ਨੇ ਮਜ਼ਾਕ ਯਾਰ, ਮੈਂ ਤਾਂ ਤੂੰ ਸਾਰਾ ਕੁਝ ਪੁਰਾਣ ਕੱਢਤੇ ਸੀਗੇ।
ਹੁਣ ਉਹਨੂੰ ਵਿਸ਼ਵਾਸ ਹੋ ਗਿਆ ਵੀ ਬੰਦਾ ਖਰਾ ਨਿਕਲਿਆ।
ਫਿਰ ਮੈਂ ਹੁਣ ਫੇਰ ਹੁਣ
ਮੈਂ ਤਾਂ ਐਂ ਕਹਤਾ ਹੀ ਤੇਰੇ ਪਿੱਛੇ, ਮੈਂ ਕਿਹਾ ਮੇਰਾ ਗਰਦਨ ਲਾ ਦੀ ਜੇ ਮੇਰਾ ਯਾਰ ਤੇ- ਤੇਰੇ ਨਾਲ ਧੋਖਾ ਕਰ ਗਿਆ ਮੇਰੇ ਨਾਲ ਹਨਾ, ਯਾਰੀ ਜਗਦਾਰੀ ਕਰ ਗਿਆ। ਹੁਣ ਮੈਨੂੰ ਪਤਾ ਮੇਰਾ ਯਾਰ ਹੀਰਾ ਹੈਗਾ। ਬੱਲੇ ਉਹ ਵਕੀਲ, ਤੂੰ ਯਾਰੀ ਤੇ ਅ, ਅ, ਖਰਾ ਉਤਰਿਆ, ਮੇਰਾ ਭਰੋਸਾ ਨਹੀਂ ਤੋੜਿਆ ਤੂੰ, ਵਧੀਆ ਰਿਹਾ, ਉਹਨੇ ਪਰਖ ਕਰ ਲਈ।
ਚੱਲ ਯਾਰ, ਇਹੋ ਜਿਹੇ ਮਜ਼ਾਕ ਮਜ਼ੂਕ ਨਾ ਯਾਰ ਕਰਵਾਇਆ ਕਰ ਯਾਰ ਮੈਂ ਤਾਂ।
ਅੱਗੇ ਤੋਂ ਤੂੰ ਸੌ ਵਾਰੀ ਸਾਡੇ ਘਰੇ ਆਉਣਾ, ਉਹ ਕਹਿੰਦੀ ਮੈਂ ਨਹੀਂ ਬੁਲਾਉਂਦੀ, ਨਹੀਂ ਕਹਿੰਦੀ ਇੰਨਾ ਟਾਈਮ ਪਰਖ ਨਹੀਂ ਕਰਦੀ।
ਚੱਲ ਹੁਣ ਨਿਬੜ ਗਿਆ ਕੰਮ।
ਹਾਂ ਹਾਂ ਹਾਂ।
ਚੱਲ ਬਾਈ, ਹੁਣ ਨਾ ਆਇਆ ਮਜ਼ਾਕ ਕਰਿਆ ਮੈਂ।
ਉਹ ਨਹੀਂ ਕਰਦੇ, ਤੂੰ ਆ ਜਾ ਯਾਰ, ਕੋਈ ਚੱਕਰ ਨਹੀਂ।
ਬਸ ਠੀਕ ਹੈ, ਤੈਂ ਮਾੜਾ ਸਮਝਾ ਦੇ ਹੁਣ ਨਾ ਮੈਨੂੰ ਫੋਨ ਫਾਨ ਜਾ ਕਰ ਯਾਰ।
ਠੀਕ। ਉਹ ਚੰਗਾ ਪਤੰਦਰਾ, ਬਾਹਲਾ ਡਰੂਆ ਪਤੰਦਰ।
ਆਹ ਪਤੰਦਰਾ ਨੇ।
ਚੱਲ ਬੰਦਾ ਹੋਵੇ ਤਾਂ ਇਹੋ ਜਿਹਾ ਹੋਵੇ, ਐ ਸਾਰੇ ਕੰਮ ਆ ਜਾਂਦਾ ਇਹੋ ਜਿਹਾ ਬੰਦਾ।
ਦਸ ਭਾਂਡੇ ਤਾਂ ਮਾਂਜ ਤੇ ਸਾਰਾ ਕੰਮ ਹੋ ਗਿਆ। ਬਾਅਦ ਚ ਦੱਸਦੀ ਉਹਨਾਂ ਨੂੰ, ਮੇਰਾ ਤਾਂ ਹਾਸਾ ਹੀ ਰੁਕਦਾ ਹੈਗਾ।
ਉਹ ਕਿਉਂ, ਕਿਵੇਂ ਕੱਲੀ ਖਿੜਖੜ ਹੱਸੀ ਜਾਂਦੀ ਆ?
ਤੁਸੀਂ ਵੀ ਸੁਣੋਗੇ ਨਾ, ਬਾਹਲਾ ਹੱਸੋਗੇ।
ਇਹੀ ਜੀ ਗੱਲ ਆ।
ਹੋਰ।
ਗੱਲ ਮੈਂ ਵੀ ਤੈਨੂੰ ਇੱਕ ਦੱਸਣੀ ਆ।
ਕੀ?
ਉਹ ਗੱਲ ਸੁਣ ਕੇ ਵੀ ਤੂੰ ਬਹੁਤ ਹੱਸੇਂਗੀ, ਉਹ ਗੱਲ ਸੁਣ ਕੇ ਮੈਂ ਵੀ ਬਹੁਤ ਹੱਸਿਆ ਸੀ।
ਅੱਛਾ, ਭਲਾ ਤੁਸੀਂ।
ਚੱਲ ਕੋਈ ਨਾ, ਇਹ ਗੱਲ ਦਾ ਸਵਾਦ ਜਿਹਾ ਨਹੀਂ ਆਉਣਾ। ਤੂੰ ਭਾਂਡੇ ਭੁੰਡੇ ਧੋਇਆ ਸਮਾਰ ਕੇ।
ਹੂੰ। ਬਸ ਹੋ ਗਿਆ ਮੇਰਾ ਤਾਂ, ਮੈਂ ਬਸ ਸ- ਆਹ ਕੱਪੜਾ ਜਿਹਾ ਫੇਰਨਾ ਸੈਲਫ ਤੇ।
ਤੂੰ ਐ ਕਰ, ਮੇਰੇ ਵਾਸਤੇ ਰੋਟੀ ਰਾਟੀ ਪਾ ਕੇ ਲਿਆ, ਗੱਲ ਮੈਂ ਤੈਨੂੰ ਫੇਰ ਦੱਸਦਾ ਟਕਿਆਈ ਨੂੰ।
ਰੋਟੀ ਰਾਟੀ ਖਾ ਲਾਂ।
ਠੀਕ ਹੈ, ਠੀਕ ਹੈ।
ਕਾ ਕਾਹਦੀ ਸਬਜ਼ੀ ਬਣਾਈ ਅੱਜ?
ਮੈਂ ਤਾਂ ਤੋਰੀਆਂ ਬਣਾਈਆਂ ਸੀਗੀਆਂ।
ਤੋਰੀਆਂ।
ਹੂੰ।
ਚੱਲ ਠੀਕ ਹੈ, ਦਹੀਂ ਪਈ ਆ?
ਹਾਂ ਹਾਂ, ਪਈ ਹੈ।
ਅ, ਲੱਸੀ ਰੱਖੀ ਹੋਈ ਹੈ ਸਵੇਰੇ ਵਾਲੀ?
ਹੂੰ ਹੂੰ।
ਅ, ਇੱਕ ਲੱਸੀ ਦਾ ਗ- ਗਲਾਸ ਭਰ ਲਿਆ ਤੋਰੀਆਂ ਨਾਲ, ਨਿੰਬੂ ਦਾ ਅਚਾਰ ਲਈ ਚੰਗਾ ਹੈਗਾ।
ਹਾਂ, ਹੈਗਾ ਗਾ।
ਹਾਂ, ਨਿੰਬੂ ਦਾ ਅਚਾਰ ਚੱਕ ਲਈ।
ਚਲ ਠੀਕ ਹੈ, ਲਿਆਉਣੀ ਹੈਗੀ।
ਬਾਹਲੀ ਖੁਸ਼ ਆਏ ਫਿਰ, ਕਿਉਂ ਹਾਸੀ ਨਹੀਂ ਰੁਕਦੀ?
ਹੋਰ।
ਹਾਸੀ ਮੇਰੀ ਵੀ ਨਹੀਂ ਰੁਕੀ। ਚੱਲ ਗੱਲ ਆਪਾਂ ਫੇਰ ਹੀ ਸ਼ੇਅਰ ਕਰ ਲੈਂ ਚੰਗਾ।
ਠੀਕ ਹੈ।
ਹੂੰ, ਚੱਲ ਲਿਆ, ਐ ਥੱਕਿਆ ਮਾੜਾ ਮੈਂ ਉਹਨੇ ਨਾ ਆਵਾਂ ਚੰਗਾ, ਉਹਨੇ ਤੂੰ ਤਿਆਰ ਕਰ ਲਾ।
ਹਾਂਜੀ ਹਾਂਜੀ, ਬਸ ਠੀਕ।
ਮੈਂ ਮਾੜਾ ਪਿੰਡੇ ਪਾਣੀ ਪਾਵਾਂ, ਫੇਰ ਕਰਦੇ ਗੱਲ। ਨਮੇੜੇ ਹੀ ਕੰਮ ਕਰ।
ਸਾਰਾ ਕੰਮ। ਹੋਰ ਹੁਣੇ ਭਾਂਡੇ ਮਾਂਜ ਕੇ ਆਈ ਸੀਗੀ।
ਅੱਛਾ, ਖੇਸ ਖੂਸ ਚੱਕ ਲਿਆਉਂਦੀ ਆਪਣੇ?
ਚਲੋ ਕੀ ਹੈ ਕੇਸ ਨੂੰ।
ਬਾਅਦ ਚ ਲਿਆਏਂਗੀ।
ਹਾਂ। ਹੋਰ ਤੁਸੀਂ ਕੀ ਦੱਸਣਾ ਸੀਗਾ?
ਪਹਿਲਾਂ ਤੂੰ ਦੱਸ, ਤੂੰ ਕੀ ਦੱਸਣਾ ਸੀ? ਦੱਸਣਾ ਤਾਂ ਮੇਰੇ ਹਿਸਾਬ ਨਾਲ ਆਪਾਂ ਇੱਕੋ ਹੀ ਗੱਲ ਹੋਊਗੀ ਹੈ,
ਹਾਂ।
ਵਕੀਲ ਵਾਲੀ।
ਹੂੰ ਹੂੰ।
ਪਹਿਲਾਂ ਤੂੰ ਦੱਸ ਵੀ ਕੀ ਹੋਇਆ, ਗੱਲ ਕਰਤਾ ਵੀ ਕੰਮ ਹੋਏ?
ਹਾਂ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਮੈਂ ਪਰਖ ਕੇ ਦੇਖਣਾ ਗਾ।
ਸੱਚੀ? ਅੱਛਾ, ਬੁਲਾ ਲਿਆ ਸੀ ਫਿਰ?
ਹਾਂ, ਜਦੋਂ ਤੁਸੀਂ ਗਏ ਸੀ ਨਾ, ਮੈਂ ਕਿਹਾ ਮੈਂ ਤੁਹਾਨੂੰ ਦੱਸਣਾ ਨਹੀਂ ਹੈਗਾ, ਨਹੀਂ ਤਾਂ ਮੈਂ ਕਿਹਾ ਕਿਤੇ ਹੋਰ ਨਾ ਕਿਤੇ ਫੋਨ ਕਰਕੇ ਕਹਿ ਦੇਣ ਵੀ ਹੈ ਨਾ ਵੀ ਤੇਰੀ ਭਰਜਾਈ ਏਦਾਂ ਪਰਖੂਗੀ ਤੈਨੂੰ, ਮੈਂ ਕਿਤੇ ਵੀ ਜਾਣ ਕੇ ਮਨਾ ਹੀ ਕਰ ਦੇਵੇ ਉਹ, ਤਾਂ ਹੀ ਕਰਕੇ ਮੈਂ ਦੱਸਿਆ ਨਹੀਂ ਹੈਗਾ ਤੁਹਾਨੂੰ।
ਹਾਂ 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 ਹਾਂ। ਫਿਰ ਫੋਨ ਕਰਦਾ ਸੀ ਤੂੰ?
ਹਾਂ, ਫੋਨ ਕਰਕੇ ਬੁਲਾਇਆ ਸੀ।
ਫਿਰ ਉਹਨੇ ਨਾ ਨੁੱਕਰ ਨਹੀਂ ਕੀਤੀ ਮੈਂ ਤਾਂ ਆਉਂਦਾ ਨਹੀਂ?
ਹਾਂ, ਕਹਿੰਦਾ ਸੀ, ਕਹਿੰਦਾ ਬਾਈ ਨੂੰ ਪੁੱਛਦਾ। ਮੈਂ ਕਿਹਾ ਨਾ ਤੂੰ ਉਹਨੂੰ ਨਾ ਕਹੀਂ ਵੀ ਮੈਨੂੰ ਹੀ ਕੰਮ ਆ, ਮੈਂ ਕਿਹਾ ਜ਼ਰੂਰੀ ਵੀ ਤੂੰ ਘਰੇ ਆ ਜਾ ਦੋ ਮਿੰਟ।
ਅੱਛਾ, ਫਿਰ ਆ ਗਿਆ।
ਫਿਰ ਆ ਗਿਆ, ਬਹਿ ਗਿਆ ਉਰੇ।
ਹਾਂ, ਅੱਛਾ
ਮੈਂ ਕਿਹਾ ਵੀ ਮੈਂ ਤਾਂ ਤੈਨੂੰ ਪਸੰਦ ਕਰਦੀ ਹੈਗੀ।
ਅੱਛਾ, ਡਰਿਆ ਨਹੀਂ ਫਿਰ?
ਹੋਰ ਤਾਂ ਇੰਨਾ ਡਰ ਗਿਆ ਵੀ ਕਿਤੇ ਉਹੀ ਨਾ ਕਿਤੇ ਕਿ ਗ- ਆ ਜਿਵੇਂ ਮੈਂ ਮੁੰਡਾ ਹੁੰਦੀ ਉਹ ਕੁੜੀ ਹੁੰਦਾ ਵਾ।
ਅੱਛਾ ਅੱਛਾ
ਹੋਰ ਤਾਂ ਐ ਭੱਜਿਆ ਗਾ ਅੱਡੀਆਂ ਨੂੰ ਥੁੱਕ ਲਾ ਕੇ।
ਅੱਛਾ,
ਹੋਰ ਕੀ, ਮੈਂ ਤਾਂ ਇੰਨਾ ਹਾ- ਹੋਰ ਕੀ, ਮੈਂ ਤਾਂ ਬਾਅਦ ਚ ਇੰਨਾ ਹਾਸਾ ਆਇਆ ਸੌਣ ਲੱਗੇ।
ਫਿਰ ਤੂੰ ਹੱਸੀ ਬਹੁਤ ਹੋਣੀ ਹੈ। ਹੁਣ ਮੈਂ ਦੱਸਦਾ, ਮੈਂ ਉਧਰ ਆ ਗਿਆ ਸੀ ਆਪਣੇ, ਮੈਂ ਮਸ਼ੀਨ ਜੀ ਪਵਾਉਣ ਆਇਆ ਸੀ ਉਹਨਾਂ ਦੇ ਜਗਜੀਤ ਕੇ ਘਰੇ, ਤੇ ਉਧਰ ਭੱਜਿਆ ਆਉਂਦਾ ਸੀ ਬੀਚ ਪਤੰਦਰ, ਜਿਵੇਂ ਕੋਈ ਚੀਜ਼ ਮਗਰ ਪਈ ਹੋਵੇ, ਤੇ ਸਾਹ ਚੜਾਈ ਆਵੇ।
ਹੂੰ। ਅੱਛਾ।
ਮੈਂ ਕਿਹਾ ਕੀ ਹੋ ਗਿਆ, ਕੀ ਹੋ ਗਿਆ?
ਹਾਂ
ਕਹਿੰਦਾ ਵੀ ਭਰਜਾਈ ਨੇ ਬੁਲਾ ਲਿਆ ਸੀ, ਐਂ ਹੋ ਗਈ ਗੱਲ ਹੋ ਗਈ।
ਹਾਂ।
ਮੇਰੀ ਹਾਸੀ ਤਾਂ ਉਸਨੇ ਕੋਈ ਕਹਿੰਦਾ ਵੀ ਮੇਰੇ ਤਾਂ ਪੈਰ ਸੁੰਨ ਹੋ ਗਏ ਸੀ, ਮੇਰੀ ਬਹੁਤ ਹਾਸੀ ਨਿਕਲੀ।
ਅੱਛਾ।
ਮੈਂ ਪਹਿਲਾਂ ਦੱਸਿਆ ਨਹੀਂ ਹੈਗਾ, ਮੈਂ ਕਿਹਾ ਹਾਂ ਕੀ ਹੋ ਗਿਆ, ਹੋਰ ਕੀ ਹੋ ਗਿਆ?
ਹੂੰ
ਤੇ ਕਹਿੰਦਾ ਐਂ ਹੋ ਗਿਆ। ਫਿਰ ਮੈਂ ਬਾਅਦ ਚ ਦੱਸਿਆ, ਮੈਂ ਕਿਹਾ ਪਤੰਦਰਾ ਇਹ ਗੱਲ ਸੀ, ਸਾਡੀ ਦੋਨਾਂ ਦੀ ਸਕੀਮ ਬਣਾਈ ਹੋਈ। ਮੈਂ ਕਿਹਾ ਤੈਨੂੰ ਹੱਸਦੀ ਸੀ, ਪਰਖਣਾ ਚਾਹੁੰਦੀ ਸੀ।
ਹੂੰ।
ਮੈਂ ਕਿਹਾ ਚੱਲ ਤੂੰ ਵੀ ਯਾਰ ਬੰਦਾ ਵਧੀਆ ਸੀ ਹਨਾ, ਪਰਖ ਤੇ ਖਰਾ ਉਤਰਿਆ।
ਹਾਂ।
ਹੁਣ ਪਰਖ ਰਿਹਾ ਮੇਰੇ ਯਾਰ ਨੂੰ?
ਹੂੰ।
ਹੁਣ ਮੈਨੂੰ ਤਾਂ ਨਹੀਂ ਪਰਖ ਕੇ ਦੇਖਣਾ ਕਦੇ।
ਹਾਂਜੀ।
ਹੂੰ,
ਨਹੀਂ ਨਹੀਂ।
ਦੇਖ ਲੈ ਮੇਰਾ ਯਾਰ, ਤੈਨੂੰ ਕਿਹਾ ਸੀ ਨਾ ਬਈ ਪਰਖ ਤੇ ਖਰਾ ਉਤਰੂਗਾ।
ਹਾਂ, ਕੁਛ ਲੋਕ ਹੁੰਦੇ ਨੇ ਜਿਹੜੇ ਧੋਖੇਬਾਜ਼ ਹੁੰਦੇ ਨੇ, ਪਰ ਫੇਰ ਵੀ ਹਨਾ।
ਹੂੰ, ਉਹ ਆਪਾਂ ਯਾਰ ਬਣਾਉਂਦੇ ਨਹੀਂ, ਆਪਾਂ ਅੱਧ ਵਿਚਾਲੇ ਛੱਡ ਦਿੰਦੇ ਆ। ਬੰਦੇ ਤਾਂ ਹੋਰ ਵੀ ਬਥੇਰੇ ਆ, ਤਾਂ ਹੀ ਆਪਾਂ ਹਰੇਕ ਨਾਲ ਉਨੀ ਰੱਖਦੇ ਨਹੀਂ ਹੈਗੇ।
ਹੂੰ। ਹਾਂਜੀ, ਇਹ ਤਾਂ ਹੈ।
<laughs> ਹੋਰ?
ਬਸ।
ਚੱਲ ਐਂ ਕਰ,
ਹੂੰ।
ਨਾਲ ਤਾਂ ਆਪਣੇ ਕੇਸ ਚੱਕ ਲੈਣਾ, ਦੁੱਧ ਦਾ ਤੇ ਚੱਕ ਲਈ, ਮੈਂ ਦਿਨ ਦਾ ਥੱਕਿਆ ਹੋਇਆ। ਚੰਗਾ।
ਚਲੋ ਕੋਈ ਨਾ।
ਹਾਂ, ਲਿਆ ਜਾ।
ਠੀਕ।
ਚੱਕ ਲੈ। ਦੋਸਤੋ, ਇੱਕ ਚੰਗਾ ਦੋਸਤ ਆਪਣੇ ਸਕੇ ਭਰਾ ਤੋਂ ਵੀ ਵੱਧ ਕੇ ਹੁੰਦਾ ਹੈ ਅਤੇ ਦੁੱਖ ਸੁੱਖ ਵਿੱਚ ਆਪਾਂ ਨੂੰ ਸਹਾਰਾ ਦਿੰਦਾ ਹੈ ਤੇ ਮੋਢੇ ਨਾਲ ਮੋਢਾ ਲਾ ਕੇ ਖੜਦਾ ਹੈ। ਜੋ ਦੋਸਤ ਆਪਣੇ ਦੋਸਤ ਨਾਲ ਧੋਖਾ ਕਰਦੇ ਹਨ, ਉਹ ਯਾਰ ਨਹੀਂ ਬਲਕਿ ਗੱਦਾਰ ਹੁੰਦੇ ਹਨ। ਕਿਸੇ ਵੀ ਦੋਸਤ ਦੀ ਜ਼ਿੰਦਗੀ ਵਿੱਚ ਕਦੇ ਵੀ ਮੁਸੀਬਤ ਪੈਣ ਤੇ ਲੋੜ ਪੈ ਸਕਦੀ ਹੈ। ਇਸ ਕਰਕੇ ਸੁੱਖੇ ਦੀ ਪਤਨੀ ਵਾਂਗ ਉਹਨਾਂ ਦੀ ਸਮੇਂ ਸਿਰ ਪਰਖ ਕਰ ਲੈਣੀ ਚਾਹੀਦੀ ਹੈ, ਤਾਂ ਜੋ ਲੋੜ ਪੈਣ ਤੇ ਉਹਨਾਂ ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਜਾ ਸਕੇ।